ਮਹਾਰਾਜਾ ਰਣਜੀਤ ਸਿੰਘ ਆਪਣੀ ਯੂਨੀਅਨ ਦਾ ਨਾਂ ਹੈਗਾ ਸ਼ੇਰੇ ਪੰਜਾਬ ਟੋਲ ਯੂਨੀਅਨ। ਇਹ ਯੂਨੀਅਨ ਜਿਹੜੀ ਇਹਨਾਂ ਦਾ ਨਾਂ ਤਾਂ ਰੱਖਿਆ ਸੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਸ਼ੇਰੇ ਪੰਜਾਬ, ਇਹਦਾ ਇਤਿਹਾਸ ਪੜ੍ਹਿਓ। ਇਹ ਤੇਰਾਂ ਸਾਲਾਂ ਦਾ ਹੀ ਜਦੋਂ ਇਹਨੇ ਸ਼ਿਕਾਰ ਖੇਡਣ ਗਿਆ, ਜਿੱਦਾਂ ਹੁਣ ਮੁੰਡੇ ਸਕੂਲੇ ਜਾਂਦੇ ਆ, ਇੱਦਾਂ ਉਦੋਂ ਜਿਹੜੇ ਸਿੱਖਾਂ ਦੇ ਆਪਣੇ ਜਿੱਦਾਂ ਪਾਠਸ਼ਾਲਾ ਕਹਿ ਲਓ ਜਾਂ ਸਕੂਲ ਕਹਿ ਲਓ ਜਾਂ ਆਪਾਂ ਗੁਰਦੁਆਰੇ ਵਾਲੇ ਭਾਈ ਤੋਂ ਸਿੱਖਿਆ ਲੈਣ ਜਾਂਦੇ ਸੀ, ਇਹ ਉੱਦਾਂ ਪੜ੍ਹਨ ਜਾਂਦੇ ਸੀ। ਤੇ ਤੇਰਾਂ ਸਾਲਾਂ ਦੇ ਜਦੋਂ ਸ਼ਿਕਾਰ ਖੇਡਣ ਯਾਰਾਂ ਦੋਸਤਾਂ ਨਾਲ ਚੱਲ ਗਏ। ਆਪਣਾ ਸਿੱਖਾਂ ਦਾ ਜਿਹੜਾ ਨਾ ਏਰੀਆ ਸੀ, ਉਹ ਜਿੱਥੇ ਹੁਣ ਇਹ ਤਾਂ ਬਾਅਦ ਚ ਬਣਿਆ, ਉਦਾਂ ਉਹਨੇ ਬਣਾਇਆ ਸੀ ਜਿੱਥੇ ਲੁਧਿਆਣੇ ਵਾਲਾ ਸਤਲੁਜ ਦਰਿਆ ਨਾ, ਇੱਧਰੋਂ ਰੋਪੜ ਵਾਲਾ ਵਾ, ਇੱਦਾਂ ਏਰੀਏ ਵੰਡੇ ਹੁੰਦੇ ਸੀ ਉਦੋਂ। ਉਹ ਕੀ ਹੋਇਆ ਵੀ ਦੁਸ਼ਮਣਾਂ ਦੇ ਏਰੀਏ ਚੱਲ ਗਿਆ, ਉਹ ਚੱਠੇ ਵੱਜਦੇ ਸੀ, ਮੁਸਲਮਾਨ ਸੀ। ਆਪਣਾ ਸਿੱਖਾਂ ਦਾ ਏਰੀਆ ਇੱਧਰ ਰਹਿੰਦਾ ਸੀ, ਜਿੱਦਾਂ ਨਵਾਂ ਸ਼ਹਿਰ ਹੋਵੇ ਤੇ ਬਲਾਚੌਰ ਹੋਵੇ, ਸਿੱਖਾਂ ਦਾ ਏਰੀਆ ਇੱਧਰ ਰਹਿ ਗਿਆ। ਤੇ ਉਹ ਖੇਡਦਾ ਖੇਡਦਾ ਸ਼ਿਕਾਰ ਮੁਸਲਮਾਨਾਂ ਦੇ ਏਰੀਏ ਚੱਲ ਗਿਆ। ਉੱਥੇ ਚੱਠਿਆਂ ਦਾ ਸਰਦਾਰ ਸੀ, ਉਹਨੇ ਵੇਖਿਆ ਵੀ ਸਿੱਖਾਂ ਦਾ ਮੁੰਡਾ, ਕਿਉਂਕਿ ਆਪਣੀ ਸਿੱਖਾਂ ਤੇ ਉਦੋਂ ਮੁਸਲਮਾਨਾਂ ਦੀ ਲੱਗਦੀ ਸੀ। ਚਲੋ ਸਿੱਖਾਂ ਦਾ ਵੈਰ ਕਿਸੇ ਜਾਤ ਗੋਤ ਨਾਲ ਨਹੀਂ ਹੁੰਦਾ, ਸਾਡਾ ਵੈਰ ਮੁਸਲਮਾਨਾਂ ਨਾਲ ਨਹੀਂ, ਸਾਡਾ ਵੈਰ ਸੀ ਜ਼ਾਲਮ ਧਿਰ ਨਾਲ, ਜਿਹੜੇ ਗਰੀਬ ਲੋਕਾਂ ਤੇ ਜ਼ੁਲਮ ਕਰਦੇ ਸੀ। ਚਲੋ ਚੱਠੇ ਸੀ, ਜਦੋਂ ਮੁਸਲਮਾਨਾਂ ਦੇ ਏਰੀਏ 'ਚ ਗਏ ਮਹਾਰਾਜਾ ਰਣਜੀਤ ਸਿੰਘ, ਉਹਨਾਂ ਨੂੰ ਕਿਸੇ ਨੇ ਸੂਹ ਦੇ ਦਿੱਤੀ ਵੀ ਚੜ੍ਹਤ ਸਿੰਘ ਦਾ ਪੋਤਾ, ਜਿਨ੍ਹਾਂ ਨਾਲ ਆਪਣੀ ਦੁਸ਼ਮਣੀ ਆ ਸਿੱਖਾਂ ਦਾ, ਉਹ ਆਪਣੇ ਏਰੀਏ 'ਚ ਆਇਆ ਵਾ। ਹੁਣ ਉੱਧਰੋਂ ਚੱਠਿਆਂ ਦਾ ਸਰਦਾਰ ਜਿਹੜਾ ਸੀ ਉਹ ਪੰਤਾਲੀ ਸਾਲ ਉਮਰ ਦਾ ਸੀ, ਉਹਨੇ ਨਾਲ ਆਪਣੀ ਸੈਨਾ ਲਈ ਬੰਦੇ ਲਏ ਉਹਨੇ। ਇਹ ਨਿਆਣ ਮੱਤ ਸੀ ਮਹਾਰਾਜਾ ਰਣਜੀਤ ਸਿੰਘ, ਤੇਰਾਂ ਸਾਲਾਂ ਦੇ ਸਾਰੇ, ਨਾਲ ਵੀ ਨਿੱਕੇ ਨਿੱਕੇ ਨਿਆਣੇ ਸੀ ਮੁੰਡੇ। ਇਹ ਆਪਣੇ ਵੱਲੋਂ ਸ਼ਿਕਾਰ ਖੇਡਣ 'ਚ ਬਿਜੀ ਆ। ਉਹ ਆਇਆ ਚੱਠਿਆਂ ਦਾ ਸਰਦਾਰ, ਉਦੋਂ ਨਾ ਜਿਹੜੀਆਂ ਰਫਲਾਂ ਸੀ ਉਹਦੇ ਵਿੱਚ ਨਾ ਬਰੂਦ ਭਰ ਕੇ ਤੇ ਠੋਕਦੇ ਹੁੰਦੇ ਸੀ ਇੱਥੋਂ, ਤੇ ਇੱਕ ਇੱਕ ਵਾਰੀ ਗੋਲੀ ਚੱਲਦੀ ਸੀ ਉਹਦੀ। ਉਹਨੇ ਵੇਖਿਆ ਸਾਹਮਣੇ ਨਿਆਣਾ ਸ਼ਿਕਾਰ ਖੇਡਣ 'ਚ ਬਿਜੀ ਆ, ਉਹਨੇ ਲੁੱਕ ਕੇ ਝਾੜੀਆਂ ਦੇ ਵਿੱਚੋਂ ਮਾਰੀ ਗੋਲੀ ਸਿੱਧੀ। ਉਹ ਜਿਹਨੂੰ ਗੁਰੂ ਮਹਾਰਾਜ ਰੱਖੇ ਉਹਨੂੰ ਕੌਣ ਮਾਰ ਸਕਦਾ। ਉਹਦੇ ਮਹਾਰਾਜਾ ਰਣਜੀਤ ਸਿੰਘ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਸੀ ਬਚਪਨ ਤੋਂ ਹੀ, ਕਿਉਂਕਿ ਉਹਨੇ ਸਿੱਖਾਂ ਨੂੰ ਰਾਜ ਕਰਾਉਣਾ ਸੀ, ਸਾਨੂੰ ਪੰਜਾਬੀਆਂ ਨੂੰ। ਸਿੱਖਾਂ ਦਾ ਮਤਲਬ ਹੈ ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਪੜ੍ਹਿਓ, ਉਹਦੇ ਰਾਜ ਦੇ ਵਿੱਚ ਉਹਨੇ ਹਿੰਦੂਆਂ ਨੂੰ ਵੀ ਬਹੁਤ ਸਤਿਕਾਰ ਦਿੱਤਾ। ਜਿਹੜਾ ਸੋਮਨਾਥ ਮੰਦਿਰ ਤੇ ਓਨਾ ਹੀ ਸੋਨਾ ਲਾਇਆ ਜਿੰਨਾ ਉਹਨੇ ਦਰਬਾਰ ਸਾਹਿਬ ਤੇ ਲਾਇਆ, ਤੇ ਓਨਾ ਹੀ ਸੋਨਾ ਉਹਨੇ ਮੁਸਲਮਾਨਾਂ ਦੀਆਂ ਮਸਜਿਦਾਂ ਤੇ ਲਾਇਆ। ਅਸਲੀ ਸਿੱਖ ਸੀ ਮਹਾਰਾਜਾ ਰਣਜੀਤ ਸਿੰਘ। ਫਿਰ ਜਦੋਂ ਉਹਨੇ ਗੋਲੀ ਚਲਾਈ ਆ, ਉਹ ਗੋਲੀ ਜਦੋਂ ਨਾ ਘੋੜੇ ਦੀ ਰਕਾਬ ਵਾਲੇ ਪਾਸੇ, ਆਮ ਜਦੋਂ ਅੱਗੇ ਜਦੋਂ ਕੋਈ ਕਾਰਾਂ ਤਾਂ ਹੁੰਦੀਆਂ ਨਹੀਂ ਸੀ, ਘੋੜੇ ਹੀ ਹੁੰਦੇ ਸੀ, ਉਹ ਘੋੜੇ ਦੀ ਰਕਾਬ ਦੇ ਇੱਧਰਲੇ ਪਾਸੇ ਨਾ ਲੋਹੇ ਦਾ ਪਤਰਾ ਜਿਹਾ ਲੱਗਾ ਸੀ, ਉਹ ਗੋਲੀ ਉਹ 'ਚ ਵੱਜੀ ਤੋਂ ਵੱਜ ਕੇ ਗੋਲੀ ਤੇ ਸਾਈਡ ਤੇ ਚੱਲ ਗਈ। ਤੇ ਮਹਾਰਾਜਾ ਰਣਜੀਤ ਸਿੰਘ ਨੇ ਘੋੜਾ ਡਰ ਗਿਆ, ਉਹਨੇ ਦੇਖਿਆ ਵੀ ਗੋਲੀ ਚੱਲੀ ਆ, ਉਹਨੇ ਜਿੱਧਰ ਨੂੰ ਗੋਲੀ ਚੱਲੀ ਉੱਧਰ ਨੂੰ ਕੱਢ ਕੇ ਕਿਰਪਾਨ ਤਾਂ ਪਹਿਲਾਂ ਹੱਥ 'ਚ ਸੀਗੀ, ਕੱਢ ਕੇ ਕਿਰਪਾਨ ਉੱਧਰ ਨੂੰ ਭਜਾਈ। ਜਦੋਂ ਉਹ ਲੱਗਾ ਗੋਲੀ ਦੀ ਲੋਡ ਕਰਨ, ਉਹਨੇ ਜਦ ਨੂੰ ਮਾਰੀ ਉਹਨੇ ਕਿਰਪਾਨ, ਮਹਾਰਾਜਾ ਰਣਜੀਤ ਸਿੰਘ ਨੇ ਚੱਠਿਆਂ ਦੇ ਸਰਦਾਰ ਦਾ ਸਿਰ ਵੱਢ ਕੇ ਉਹ ਆਪਣੇ ਨਾਲ ਆਪਣੇ ਸਿੱਖਾਂ ਦੇ ਏਰੀਏ 'ਚ ਲੈ ਗਿਆ। ਉਦੋਂ ਤੇਰਾਂ ਸਾਲ ਦੀ ਉਮਰ ਸੀ ਉਹਦੀ। ਜਦੋਂ ਲੈ ਗਿਆ ਤੇ ਚਲੋ ਉਹਨਾਂ ਨੂੰ ਪਤਾ ਲੱਗਾ। ਹੁਣ ਉਹਨਾਂ ਵਾਸਤੇ ਉਹਦੇ ਕੋਲੇ ਵੀ ਚੱਠਿਆਂ ਦੇ ਬੰਦੇ ਕੋਲੇ ਬੜੀ ਸੈਨਾ ਸੀ, ਕਿਉਂਕਿ ਇਹ ਵੀ ਸਰਦਾਰ ਚੜ੍ਹਤ ਸਿੰਘ ਦਾ ਪੋਤਾ ਸੀ। ਉਦੋਂ ਇਹਦੇ ਕੋਲੇ ਵੀ, ਸਿੱਖਾਂ ਕੋਲੇ ਵੀ ਆਪੋ ਆਪਣੇ ਜਥੇਬੰਦੀਆਂ ਬਣੀਆਂ, ਜਿੱਦਾਂ ਹੁਣ ਨਹੀਂ ਬਣਦੀਆਂ ਅਕਾਲੀ ਕਾਂਗਰਸੀ ਹੋ ਗਏ, ਆਮ ਆਦਮੀ ਵਾਲੇ, ਇੱਦਾਂ ਹੀ ਉਦੋਂ ਸਿੱਖਾਂ 'ਚ ਮਿਸਲਾਂ ਸੀ। ਤੇ ਇਹਨਾਂ ਦੀ ਸ਼ੁਕਰ ਚੱਕੀ ਆ ਮਿਸਲਾਂ, ਜਿੱਦਾਂ ਤੁਸੀਂ ਪੜ੍ਹਿਆ ਹੋਣਾ ਮਿਸਲਾਂ ਬਾਰੇ, ਬਾਰਾਂ ਮਿਸਲਾਂ ਸਿੱਖਾਂ ਦੀਆਂ। ਤੇ ਇਹਦੇ ਦਾਦਾ ਜੀ ਮਿਸਲ ਦੇ ਮੁਖੀ ਸੀਗੇ ਉਦੋਂ।
ਚਲੋ ਜਦੋਂ ਉਹਨਾਂ ਨੇ ਕਿਹਾ ਵੀ ਸਿਰ ਦੇ ਦਿਓ, ਇਹ ਕਹਿੰਦੇ ਵੀ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਜਾਂ ਡੈਡੀ ਜੀ, ਜਿਹੜਾ ਵੀ ਉਹਨਾਂ ਦਾ ਪਰਿਵਾਰ ਸੀ, ਸਿੱਖ ਬੈਠੇ ਹੋਣਗੇ। ਉੱਦਾਂ ਸਿੱਖਾਂ ਦੇ ਵਿੱਚ ਪੰਜ ਮੈਂਬਰੀ ਸਿੱਖ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਸਿੱਖਾਂ ਨੂੰ ਤਾਕਤ ਦਿੱਤੀ ਆ ਵੀ ਜਿੱਥੇ ਵੀ ਅੰਮ੍ਰਿਤਧਾਰੀ ਪੰਜ ਸਿੰਘ ਹੈਗੇ ਆ, ਉੱਥੇ ਉਹ ਜੋ ਹੁਕਮ ਕਰਨਗੇ ਸਿੱਖ ਪੰਥ ਮੰਨੂਗਾ। ਚਲੋ ਪੰਜਾਂ ਸਿੱਖਾਂ ਨੇ ਹੁਕਮ ਕੀਤਾ ਵੀ ਸਿਰ ਦੇਣਾ ਕਿ ਨਹੀਂ ਦੇਣਾ। ਉਹ ਕਹਿੰਦੇ ਸਿਰ ਦੇ ਦਾਂਗੇ, ਇਹਨਾਂ ਕੋਲੇ ਲਓ ਪਾਵਰ, ਕੱਲ੍ਹ ਨੂੰ ਆਪਾਂ ਆਪਣੇ ਸਿੱਖਾਂ, ਗਰੀਬ ਸਿੱਖਾਂ 'ਚ ਵੰਡਾਂਗੇ, ਉਹ ਆਪਣੇ ਨਾਲ ਜੰਗਾਂ ਯੁੱਧਾਂ ਵਾਸਤੇ ਤਿਆਰ ਹੋਣਗੇ। ਫਿਰ ਉਹਨਾਂ ਨੇ ਸਿਰ ਦੇਣ ਦੇ ਬਦਲੇ ਉਦੋਂ ਚੱਠਿਆਂ ਕੋਲੇ, ਮੁਸਲਮਾਨਾਂ ਦੇ ਰਾਜੇ ਕੋਲੋਂ ਜ਼ਮੀਨ ਵੀ ਲਈ, ਉਹਨਾਂ ਕੋਲੇ ਜਿਹੜੀ ਸੈਨਾ ਸੀ ਉਹ ਵੀ ਲਈ, ਤੇ ਉਹਨੂੰ ਆਪਣੀ ਅਧੀਨਗੀ ਵੀ ਬਣਾਈ। ਉਹ ਜਿਹੜੀ ਜ਼ਮੀਨ ਮੁਸਲਮਾਨਾਂ ਕੋਲ ਚਾਰ ਪੰਜ ਸੌ ਕਿੱਲਾ ਮਹਾਰਾਜਾ ਰਣਜੀਤ ਸਿੰਘ ਨੇ ਲਈ, ਫਿਰ ਉਹ ਜਿੱਦਾਂ ਹੁਣ ਮੰਨ ਲਓ ਤੁਸੀਂ ਆਏ ਆ, ਮੈਂ ਇੱਥੋਂ ਤੁਹਾਨੂੰ ਪੰਜ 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 ਸੌ ਕਿੱਲਾ ਜ਼ਮੀਨ ਹੋਵੇ, ਮੈਂ ਤੁਹਾਨੂੰ ਦਸ ਦਸ ਕਿੱਲੇ ਵੰਡ ਦੇਵਾਂ ਤੇ ਤੁਹਾਨੂੰ ਕਹਾਂ ਵੀ ਦਸ ਦਸ ਕਿੱਲੇ ਮੈਂ ਤੁਹਾਨੂੰ ਦੇਣ ਲੱਗਾ, ਪਰ ਤੁਹਾਡੇ ਘਰ ਚੋਂ ਤੁਸੀਂ ਮੇਰੇ ਵਫਾਦਾਰ ਰਹਿਣਾ ਸਦਾ ਹੀ। ਇੱਥੇ ਮੁੰਡੇ ਕਹਿਣ ਵੀ ਠੀਕ ਹੈ ਭਾਜੀ। ਜਿੱਦਾਂ ਹੁਣ ਵੀ ਮੇਰੇ ਨਾਲ ਪੱਕੇ ਹੀ ਮੁੰਡੇ ਆਏ ਆ ਆ ਚਾਹੇ ਬੱਲੀ ਹੋਣੀ, ਚਾਹੇ ਛੋਟੇ ਹੁੰਦੇ ਮੇਰੇ ਨਾਲ ਹੀ ਆਏ, ਕੋਈ ਜੇਲ੍ਹਾਂ ਕੱਟ ਕੇ ਮੇਰੇ ਨਾਲ ਆਇਆ, ਕਿੱਦਾਂ ਆਇਆ, ਕੋਈ ਬੱਲੀ ਆ, ਜੱਸ ਆ, ਛੋਟੇ ਹੁੰਦੇ ਤੋਂ ਮੇਰੇ ਨਾਲ ਵੀਹ ਵੀਹ ਸਾਲ ਹੋ ਗਏ ਮੇਰੇ ਨਾਲ ਹੀ ਅੱਜ ਤੱਕ। ਇੱਦਾਂ ਹੀ ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਜ਼ਮੀਨ ਦਿੱਤੀ ਸੀਗੀ, ਉਹ ਕਹਿੰਦਾ ਵੀ ਇੱਕ ਇੱਕ ਬੰਦਾ ਜਿੱਦਣ ਮੈਨੂੰ ਲੋੜ ਪੈ ਗਈ ਮੇਰੀ ਮਦਦ ਵਾਸਤੇ ਆ ਜਾਇਓ, ਮੇਰੀ ਸੈਨਾ ਦੇ ਵਿੱਚ ਰਲ ਜਿਓ। ਉਹ ਕਹਿੰਦੇ ਠੀਕ ਆ। ਜਦੋਂ ਫਿਰ ਥੋੜ੍ਹਾ ਜਿਹਾ ਵੱਡਾ ਹੋਇਆ, ਫਿਰ ਇਹਨੇ ਸੈਨਾ ਬਣਾਈ, ਫਿਰ ਇਹਨੇ ਉਹਨਾਂ ਨੂੰ ਸੁਨੇਹਾ ਭੇਜਿਆ ਜਿਨ੍ਹਾਂ ਨੂੰ ਜ਼ਮੀਨ ਦਿੱਤੀ। ਉਹ ਇੱਕ ਘਰ ਚੋਂ ਇੱਕ ਇੱਕ ਬੰਦਾ ਆਇਆ ਫਿਰ ਮਹਾਰਾਜਾ ਰਣਜੀਤ ਸਿੰਘ ਨਾਲ ਲੜਨ। ਫਿਰ ਇਹਨੇ ਵੇਖਿਆ ਵੀ ਅਸੀਂ ਅਜੇ ਵੀ ਥੋੜ੍ਹੇ ਆ। ਫਿਰ ਇਹਨੇ ਇੱਕ ਜਿੱਦਾਂ ਮਿਸਲ ਸੀ, ਉਹਨਾਂ ਦੇ ਮਿਸਲ ਨਾਲ ਰਿਸ਼ਤੇਦਾਰੀ ਕੀਤੀ, ਉੱਥੇ ਆਪਣਾ ਵਿਆਹ ਕਰਵਾਇਆ, ਉਹ ਮਿਸਲ ਜੋੜੀ। ਫਿਰ ਇਹਨੇ ਸਾਰੇ ਜਿਹੜੇ ਦਸਾਂ ਦੇ ਦਸ ਬਾਰਾਂ ਮਿਸਲਾਂ ਸੀ ਇਕੱਠੀਆਂ ਕੀਤੀਆਂ, ਕਿਉਂਕਿ ਦਸ ਰਹਿ ਗਈਆਂ ਬਾਕੀ, ਇੱਕ ਤਾਂ ਇਹਦੀ ਆਪਣੀ ਸੀ, ਇੱਕ ਰਿਸ਼ਤੇਦਾਰਾਂ ਦੀ ਹੋ ਗਈ, ਦਸ ਮਿਸਲਾਂ ਬਾਕੀ ਸੀ। ਉਹਨਾਂ ਨੂੰ ਇਕੱਠੇ ਕੀਤਾ ਜਿੱਦਾਂ ਆਪਾਂ ਇਕੱਠੇ ਹੋਏ ਹਾਂ ਵੀ ਗੱਲ ਸੁਣੋ ਭਾਈ, ਆਪਾਂ ਰਾਜ ਕਰੀਏ। ਆਪਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਸਤਰ ਇਸ ਕਰਕੇ ਨਹੀਂ ਦੇ ਗਏ, ਇਹ ਗਊ ਗਰੀਬ ਦੀ ਰੱਖਿਆ ਵਾਸਤੇ ਦੇ ਗਏ। ਰੱਖਿਆ ਆਪਾਂ ਲੋਕਾਂ ਦੀ ਤਾਂ ਕਰ ਸਕਦੇ ਜੇ ਆਪਣੇ ਕੋਲ ਤਾਕਤ ਆ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਇਕੱਠੇ ਸਿੱਖਾਂ ਨੂੰ ਕਰਕੇ, ਵਿੱਚੋਂ ਪੰਜ ਚਾਰ ਤਾਂ ਉਹ ਸੀ ਜਿਹੜੇ ਅੱਜ ਵੀ ਹੋਣਗੇ, ਜਿਹੜੇ ਕਹਿਣਗੇ ਆਪਾਂ ਕੀ ਲੈਣਾ ਯੂਨੀਅਨਾਂ ਤੋਂ, ਦਫਾ ਕਰ ਆਪਾਂ ਇੱਦਾਂ ਉੱਦਾਂ। ਉਦੋਂ ਵੀ ਦੋ ਤਿੰਨ ਹੈਗੇ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਜੁੱਤੀ ਵੀ ਫੇਰੀ, ਬਾਕੀ ਮਿਸਲਾਂ ਨਾਲ ਇਕੱਠੀਆਂ ਕੀਤੀਆਂ ਸਮਝਾ ਕੇ। ਫਿਰ ਉਹਨੇ ਸਿੱਖਾਂ ਦਾ ਰਾਜ ਪੂਰੀ, ਤੁਹਾਨੂੰ ਪਤਾ ਹੀ ਹੈ, ਕਾਬਲ ਕੰਧਾਰ ਤੱਕ ਆਪਣਾ ਰਾਜ ਸੀ। ਸਿੱਖਾਂ ਦਾ ਰਾਜ ਮਤਲਬ ਇਹ ਨਹੀਂ ਵੀ ਇਕੱਲੇ ਸਰਦਾਰਾਂ ਦਾ, ਪਗੜੀ ਧਾਰੀਆਂ ਦਾ, ਸਿੱਖਾਂ ਦਾ ਨਹੀਂ। ਉਹਨੇ ਹਿੰਦੂਆਂ ਨੂੰ ਵੀ ਉਨੀ ਇੱਜ਼ਤ ਦਿੱਤੀ ਤੇ ਮੁਸਲਮਾਨਾਂ ਨੂੰ ਵੀ, ਜਿਹੜੇ ਸਹੀ ਮੁਸਲਮਾਨ ਸੀ, ਜਿਹੜੇ ਕਿ ਜਿਹੜੇ ਗਰੀਬ ਤੇ ਮਜ਼ਲੂਮ ਤੇ ਜ਼ੁਲਮ ਨਹੀਂ ਕਰਦੇ ਸੀ, ਉਹਨਾਂ ਨੂੰ ਵੀ ਉਨੀ ਇੱਜ਼ਤ ਦਿੱਤੀ। ਇਸ ਕਰਕੇ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜਾ ਵਾ ਯੂਨੀਅਨ ਦਾ ਨਾਂ ਰੱਖਿਆ। ਇਹਨਾਂ ਨੂੰ ਪੜ੍ਹਿਆ, ਵਿਚਾਰਿਆ ਵੀ ਕਿਹੜਾ ਉਹ ਬੰਦਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਜਿਹਨੇ ਸਿੱਖਾਂ ਨੂੰ ਰਾਜ ਕਰਨਾ ਸਿਖਾਇਆ। ਤੇ ਉਹੀ ਅੱਜ ਅਸੀਂ ਗੱਲ ਕਰਨ ਆਏ ਹਾਂ। ਮੰਨ ਲਓ ਇਹ ਜਿਹੜੀ ਹੈਗੀ ਆ ਇਹ ਟੂਲ ਯੂਨੀਅਨ ਸਰਕਾਰ ਕੰਪਨੀ ਕੋਲ ਸ਼ਾਇਦ ਹੈਗਾ ਵਾ। ਦੇਖੋ, ਜਦੋਂ ਇਹ ਟੈਂਡਰ ਲੈਂਦੇ, ਉਹਦੇ ਵਿੱਚ ਹੁੰਦਾ ਵੀ ਸੱਤਰ ਪਰਸੈਂਟ ਲੋਕਲ ਨੌਜਵਾਨ ਰੱਖੇ ਜਾਣਗੇ, ਯਾਨੀ ਕਿ ਜੇ ਇੱਥੇ ਸੌ ਬੰਦਾ ਤੇ ਸੱਤਰ ਬੰਦੇ ਸਾਡੇ ਪੰਜਾਬੀ ਹੋਣਗੇ, ਤੀਹ ਬੰਦੇ ਉਹ 'ਚੋਂ ਤੀਹ ਬੰਦੇ ਆਪਣੇ ਲਾ ਸਕਦੇ ਆ। ਤੇ ਇੱਥੇ ਮੈਨੂੰ ਹੁਣ ਪਤਾ ਲੱਗਾ ਵੀ ਆਪਣੇ ਪੰਜਾਬੀ ਥੋੜ੍ਹੀ ਜਿਹੀ ਗਿਣਤੀ ਪੰਦਰਾਂ ਵਾ ਤੇ ਉਹ ਖਰੇ ਅਠਾਰਾਂ ਵਾ। ਸਾਡੇ ਮੁੰਡੇ ਵਿਹਲੇ ਫਿਰਦੇ, ਚਿੱਟੇ ਟੀਕੇ ਲਾ ਲਾ ਮਰੀ ਜਾਂਦੇ, ਸਾਨੂੰ ਰੁਜ਼ਗਾਰ ਨਹੀਂ ਮਿਲਦਾ। ਇਹ ਇਹ ਜਿਹੜੀ ਮੈਂ ਨਾ ਪਹਿਲਾਂ ਪਹਿਲਾਂ ਜਦੋਂ ਟੂਲਾਂ ਦਾ ਸਿਸਟਮ 'ਚ ਹੋਇਆ, ਪਹਿਲਾਂ ਪਹਿਲਾਂ ਮੇਰਾ ਬੜੇ ਸਾਲ ਪਹਿਲਾਂ ਦੋ ਹਜ਼ਾਰ ਦਸ 'ਚ ਪੰਗਾ ਪਿਆ ਟੂਲਾਂ ਵਾਲਿਆਂ ਨਾਲ, ਤੇ ਇਹਨਾਂ ਨੇ ਜੀ ਮੇਰੇ ਖਿਲਾਫ ਐਪਲੀਕੇਸ਼ਨ ਦੇ ਦਿੱਤੀ, ਮੇਰੇ 'ਤੇ ਦੇਸ਼ ਧਰੋਹ ਦਾ ਪਰਚਾ ਕਰਾਤਾ ਤਾਂ ਗੈਂਗਸਟਰ ਆ ਜੀ। ਮੈਂ ਸੀਗਾ ਵੀ ਉਦੋਂ ਭਗੌੜਾ ਹੀ, ਮੇਰੇ 'ਤੇ ਪਰਚੇ ਪੁੱਠੇ ਲੜਾਈ ਝਗੜੇ ਦੇ। ਇਹਨਾਂ ਨੇ ਨਾ ਕਿਉਂਕਿ ਚੱਲਦੀ ਹੁੰਦੀ ਇਹਨਾਂ ਦੀ, ਜਿਹੜੇ ਉਹਨਾਂ ਦੇ ਮਾਲਕ ਅਰਬ ਖਰਬਪਤੀ ਬੰਦੇ ਆ, ਉਹਨਾਂ ਨੇ ਮੇਰੇ ਪਿੱਛੇ ਪੁਲਿਸ ਬੜੀ ਲਾਤੀ ਵੀ ਇਹਦਾ ਐਨਕਾਊਂਟਰ ਹੀ ਕਰ ਦਿਓ, ਇਹਨੂੰ ਜਾਨੋਂ ਮਾਰ ਦਿਓ। ਚਲੋ ਮੈਂ ਯੂਪੀ ਬਿਹਾਰ ਵੱਲ ਨਿਕਲ ਗਿਆ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਪੁਲਿਸ ਬਹੁਤ ਐਕਟਿਵ ਆ, ਮੇਰਾ ਨਜਾਇਜ਼ ਐਨਕਾਊਂਟਰ ਕਰ ਦੂਗੀ। ਮੈਨੂੰ ਲੋਕਾਂ ਨੇ ਦੱਸਤਾ ਵੀ ਬਹੁਤ ਉੱਪਰੋਂ ਫੋਨ ਆਇਆ ਤੇਰਾ ਉੱਪਰਲੇ ਲੈਵਲ ਤੋਂ, ਕੋਈ ਟੂਲਾਂ ਵਾਲੇ ਪੰਗ- ਬੰਦਿਆਂ ਨਾਲ ਪੰਗਾ ਲਿਆ। ਮੈਂ ਕਿਹਾ ਆਹੋ ਯਾਰ, ਮੈਂ ਉਹਨਾਂ ਨਾਲ ਲੜਿਆ ਸੀ ਵੀ ਸਾਡੇ ਬੰਦੇ ਫ੍ਰੀ ਲੰਘਣ ਕਿੱਦਾਂ ਹੁੰਦਾ। ਕਹਿੰਦੇ ਉਹਨਾਂ ਨੇ ਤੇਰੀ ਗੇਮ ਕਰਾਤੀ। ਮੈਂ ਕਿਹਾ ਚਲੋ ਜ- ਇੱਜ਼ਤ ਜੰਮਣਾ ਮਰਨਾ ਮਹਾਰਾਜ ਦੇ ਹੱਥ ਆ। ਮੈਂ ਵੀ ਚਲੋ ਅਸੀਂ ਵੀ ਘੁੰਮਦੇ ਫਿਰਦੇ ਸੀ ਉਹਨਾਂ ਟਾਈਮਾਂ 'ਚ, ਤੇ ਚਲੋ ਬਾਅਦ 'ਚ ਅਸੀਂ ਤਾਂ ਆਪਣਾ ਹੱਲ ਹੁੱਲ ਕਰ ਲਿਆ। ਬਾਅਦ 'ਚ ਮੈਂ ਦੁਬਾਰਾ ਆ ਕੇ ਫੇਰ ਟੂਲਾਂ ਵਾਲਿਆਂ ਨਾਲ ਪੰਗਾ ਲਿਆ। ਫਿਰ ਉੱਥੇ ਇੱਕ ਬੰਦਾ ਸੀਗਾ, ਉਹ ਕਹਿੰਦੇ ਤੇਰੇ ਨਾਲ ਮੀਟਿੰਗ ਕਰਾਓ ਨਛੱਤਰ ਨਾਲ, ਵੀ ਅਸੀਂ ਮੀਟਿੰਗ ਕਰਨੀ। ਮੈਂ ਉਦੋਂ ਭਗੌੜਾ ਸੀਗਾ, ਮੈਨੂੰ ਇਹ ਸੀ ਵੀ ਭੈਣ ਚੋ ਫੜਾ ਫੜੂ ਨਾ ਦੇਣ, ਜਾਂ ਐਡੀ ਵੱਡੀ ਫਰਮ ਹੈ, ਮੇਰਾ ਐਨਕਾਊਂਟਰ ਕਰਾਤਾ, ਇੱਥੇ ਕਿਹਨੇ ਪੁੱਛਣਾ, ਮੇਰੇ ਘਰ ਦਾ ਤਾਂ ਪਤਾ ਵੀ ਨਹੀਂ ਮੈਂ ਕਿੱਥੇ ਆ। ਚਲੋ ਸਾਡੇ ਗਰੁੱਪ ਦੇ ਵਿੱਚ ਜਿਹੜੇ ਸੂਝਵਾਨ ਬੰਦੇ ਸੀ, ਜਿਹੜੇ ਜ਼ੁਲਮ ਦੇ ਖਿਲਾਫ ਲੜਦੇ ਸੀ, ਮੈਂ ਸ਼ੁਰੂ ਤੋਂ ਹੀ ਕਈ ਬੰਦਿਆਂ ਦੀ ਸੰਗਤ ਕਰਦਾ ਰਿਹਾ। ਉਹਨਾਂ ਨੇ ਮੈਨੂੰ ਸਮਝਾਇਆ ਵੀ ਨਛੱਤਰ ਤੂੰ ਜੇ ਮਿਲਣਾ ਵੀ ਇਹਨਾਂ ਨੂੰ ਤੇ ਇਸ ਹਿਸਾਬ ਨਾਲ ਮਿਲੀ ਵੀ ਜਗ੍ਹਾ ਆਪਣੀ ਹੋਵੇ, ਇਹਨਾਂ ਦੀ ਜਗ੍ਹਾ ਤੇ ਨਾ ਜਾਈਂ। ਕਹਿੰਦੇ ਇਹਨਾਂ ਦਾ ਤਾਂ ਡੀਆਈਜੀ ਆਈਜੀ ਲੈਵਲ ਤੇ ਸਾਂਝ ਹੁੰਦੀ ਨਾ, ਕਿਹੜਾ ਥੱਲੇ ਕਿਸੇ ਨੂੰ ਕਹਿਣਾ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਇਹਨਾਂ ਦਾ ਹੱਥ ਪੈਂਦਾ ਹੁੰਦਾ। ਫਿਰ ਮੈਂ ਕਿਹਾ ਫੇਰ ਕੀ ਕਰਾਂ? ਕਹਿੰਦੇ ਇਹਨਾਂ ਨੂੰ ਆਪਣੀ ਜਗ੍ਹਾ ਤੇ ਮਿਲਣ ਨੂੰ ਸੱਦ। ਚਲੋ ਫਿਰ ਮੇਰੇ ਵੀ ਚਲੋ ਆਪਣੇ ਭਰਾ ਸੀ ਤੁਹਾਡੇ ਵਰਗੇ, ਜਿਹੜੇ ਮੇਰੇ ਨਾਲ ਪਿਆਰ ਕਰਦੇ ਸੀ, ਅਜੇ ਵੀ ਮੇਰੇ ਨਾਲ ਹੀ ਆ, ਉਹਨਾਂ ਚੋਂ ਜ਼ਿਆਦੇ। ਇਹ ਮੈਨੂੰ ਕਹਿਣ ਭਾਜੀ ਤੈਨੂੰ ਅਸੀਂ ਜਾਣ ਨਹੀਂ ਦੇਣਾ, ਅਸੀਂ ਜਾ ਕੇ ਗੱਲ ਕਰਾਂਗੇ, ਕੋਈ ਗੱਲਬਾਤ ਹੋ ਗਈ। ਚਲੋ ਸ਼ੁਰੂ ਤੋਂ ਹੀ ਮੈਂ ਬਚਪਨ ਤੋਂ ਹੀ ਪੈਸੇ ਵੱਲ ਧਿਆਨ ਨਹੀਂ ਦਿੱਤਾ, ਮੈਂ ਲੋਕ ਕਮਾਏ ਸੀ। ਜਿੱਦਾਂ ਹੁਣ ਬੱਲੀ ਆਏ ਕਿਸੇ ਬੱਸ ਤੇ, ਕਿਸੇ ਟਾਈਮ ਬਾਦਲ ਵਾਲੀ ਬੱਸ 'ਚ ਕੰਮ ਕਰਦਾ ਹੁੰਦਾ ਸੀ, ਇਹਦੇ ਮੈਨੇਜਰ ਨੇ ਚਪੇੜ ਮਾਰਤੀ, ਇਹਨੂੰ ਕਿਸੇ ਨੇ ਕਿਹਾ ਨਛੱਤਰ ਬਾਈ ਕੋਲ ਚੱਲ ਜਾ, ਇਹ ਮੇਰੇ ਕੋਲ ਆ ਗਿਆ। ਅਸੀਂ ਮੈਨੇਜ ਪਤਾ ਵੀ ਸੀ ਵੀ ਦੂਜੇ ਬੰਨੇ ਬਾਦਲ ਵਾਲਿਆਂ ਦੀ ਤਾਕਤ ਬਹੁਤ ਵੱਡੀ ਆ। ਮੈਂ ਇਹਦਾ ਕਰਕੇ ਫੋਨ ਲਾ ਲਿਆ ਮੈਨੇਜਰ ਨੂੰ, ਅਸੀਂ ਕਿਹਾ ਤੇਰੇ ਛਿੱਤਰ ਮਾਰਾਂਗੇ, ਤੇਰੀ ਹਿੰਮਤ ਕਿੱਦਾਂ ਹੋਈ ਮੁੰਡੇ ਨੂੰ ਹੱਥ ਲਾਉਣ ਦੀ। ਇਹਨੇ ਮੇਰੀ ਉਹ ਗੱਲ ਵੇਖੀ, ਉਹ ਤੋਂ ਬਾਅਦ ਗਿਆ ਹੀ ਨਹੀਂ। ਅੱਜ ਮੇਰੇ ਹਿਸਾਬ ਨਾਲ ਵੀਹ ਸਾਲ ਹੋ ਗਏ ਇਹਨੂੰ ਮੇਰੇ ਨਾਲ। ਐਦਾਂ ਹੀ ਬਾਕੀ ਮੁੰਡੇ ਆ ਜਿਹੜੇ ਮੇਰੇ ਨਾਲ ਆ, ਮੰਨਾ ਹੋ ਗਿਆ, ਹੋਰ ਹੋ ਗਿਆ। ਇਹ ਸ਼ੁਰੂ ਮੰਗਾ ਮੇਰੇ ਨਾਲ ਇੱਥੋਂ ਰੋਪੜ ਦਾ ਹੀ ਤੁਹਾਡੇ, ਇਹ ਕਿੰਨੇ ਸਾਲਾਂ ਦਾ ਮੇਰੇ ਨਾਲ ਜੁੜਿਆ ਪੁੱਛ ਲਓ ਇਹਨੂੰ। ਮੈਂ ਅਣਖੀ ਲੋਕਾਂ ਦਾ ਫੈਨ ਆ, ਜਿਹੜੇ ਸੂਰਮੇ ਆ। ਜਿਹੜੇ ਲੱਲੂ ਜਿਹੇ ਹੁੰਦੇ ਉਹ ਤਾਂ ਅਹਿਸਾਨ ਹੁਣ ਕਰੋ, ਅੱਧੇ ਘੰਟੇ ਬਾਅਦ ਕਿਹੜਾ ਨਛੱਤਰ ਬਾਈ। ਉਹਨਾਂ ਨੂੰ ਮੈਂ ਦਸ ਕਿੱਲੇ ਜ਼ਮੀਨ, ਪੰਜਾਹ ਕਿੱਲੇ ਜ਼ਮੀਨ ਵੀ ਲੈ ਦੇਵਾਂ, ਉਹਨਾਂ ਕਹਿਣਾ ਕਿਹੜਾ ਨਛੱਤਰ, ਉਹਨਾਂ ਨੇ ਕਿਸੇ ਹੋਰ ਨੂੰ ਕੱਲ੍ਹ ਨੂੰ ਆਪਣਾ ਭਾਜੀ ਬਣਾ ਲੈਣਾ। ਸੋ ਮੈਂ ਇਹੋ ਜਿਹੇ ਬੰਦਿਆਂ ਦਾ ਗਾਹਕ ਨਹੀਂ, ਮੈਂ ਗਾਹਕ ਆ ਸੂਰਮਿਆਂ ਦਾ। ਉਹ ਆਪਣਾ ਇੱਕ ਗਰੁੱਪ ਜਿਹਾ ਸਾਡਾ ਬਣ ਗਿਆ, ਮੁੰਡੇ ਮੇਰੇ ਨਾਲ ਜੁੜ ਕੇ ਮੇਰੀ ਗੱਲ ਮੰਨਣ ਲੱਗ ਗਏ। ਜਦੋਂ ਮੈਂ ਅੰਮ੍ਰਿਤ ਛਕਿਆ ਫਿਰ ਮੇਰੇ ਨਾਲ ਬੱਲੀ ਵੀ ਮੋਨਾ ਸੀ, ਕਈ ਮੁੰਡੇ ਹਿੰਦੂ ਪਰਿਵਾਰਾਂ ਚੋਂ ਸੀ, ਉਹਨਾਂ ਨੇ ਕਿਹਾ ਨਹੀਂ ਬਾਈ ਜੀ ਨੇ ਅੰਮ੍ਰਿਤ ਛਕਿਆ ਮੈਂ ਵੀ ਛਕਣਾ। ਮੇਰੇ ਨਾਲ ਕਈਆਂ ਨੇ ਅੰਮ੍ਰਿਤ ਛਕ ਲਿਆ। ਤੇ ਉਦੋਂ ਚਲੋ ਵਿੱਚ ਗੱਲ ਉਹ ਟੂਲ ਵਾਲੀ ਰਹਿ ਗਈ। ਜਦੋਂ ਮੈਂ ਮਿਲਣ ਗਿਆ ਤੇ ਮੈਨੂੰ ਉਹ ਕਹਿੰਦਾ ਵੀ ਜਿਹੜਾ ਟੂਲ ਦਾ ਮਾਲਕ ਸੀਗਾ ਓਨਰ, ਉਹਨੂੰ ਪੰਜਾਬੀ ਨਹੀਂ ਆਉਂਦੀ ਸੀ, ਉਹ ਨਾਲ ਇੱਕ ਕੁੜੀ ਲੈ ਕੇ ਆਇਆ ਟਰਾਂਸਲੇਟ ਕਰਨ ਵਾਲੀ। ਇੱਦਾਂ ਹੀ ਮੇਰੇ ਨਾਲ ਬੈਠੇ, ਅਸੀਂ ਮਿਲੇ ਉੱਥੇ, ਮੁੰਡੇ ਯਾਰ ਦੋਸਤ ਦਾ ਪਿੰਡ ਸੀ। ਅਸੀਂ ਮਿਲਣ ਵਾਸਤੇ ਡੇਢ ਕਿਲੋਮੀਟਰ ਅੰਦਰ ਆਪਣੇ ਮੁੰਡੇ ਖੜੇ ਕਰਤੇ ਵੀ ਕੀ ਗੱਲ ਕਰਦੇ। ਚਲੋ ਉਹ ਆਏ ਮੇਰੇ ਨਾਲ, ਕੋਈ ਬਿਜ਼ਨਸਮੈਨ ਬੰਦੇ ਛੇਤੀ ਵਿਗਾੜਦੇ ਵੀ ਨਹੀਂ ਹੁੰਦੇ। ਉਹ ਆਏ, ਮੇਰੇ ਨਾਲ ਗੱਲ ਕੀਤੀ, ਮੈਨੂੰ ਕਹਿੰਦੇ ਵੀ ਤੂੰ ਕਾਹਤੋਂ, ਤੂੰ ਸੱਤ ਲੱਖ ਰੁਪਇਆ ਤਨਖਾਹ ਲੈ ਲਾ, ਦੋ ਲੱਖ ਤਨਖਾਹ, ਤੈਨੂੰ ਕੀ ਤਕਲੀਫ ਆ ਜੇ ਅਸੀਂ ਇੱਦਾਂ ਟੂਲ ਟੈਂਡਰ ਲੈਂਦੇ ਆ, ਵੀ ਤੂੰ ਸਾਡੇ ਕੋਲ ਪੈਸੇ ਲੈਣੇ ਉੱਦਾਂ ਲੈ ਲਾ। ਮੈਂ ਕਿਹਾ ਪੈਸੇ ਨਹੀਂ ਲੈਣੇ ਮੈਂ। ਕਹਿੰਦੇ ਫਿਰ ਵਜ੍ਹਾ ਕੀ ਆ? ਮੈਂ ਕਿਹਾ ਵੀ ਮੈਂ ਇੱਥੋਂ ਲੰਘਣਾ, ਇਹ ਸਾਡੀ ਜ਼ਮੀਨ ਤੇ ਆ। ਕਹਿੰਦੇ ਤੇਰੇ ਇਹ ਬਜ਼ੁਰਗਾਂ ਦੀ ਕਿਹਦੀ ਜ਼ਮੀਨ ਆ? ਅਸੀਂ ਤਾਂ ਸਰਕਾਰ ਕੋਲ ਟੈਂਡਰ ਲਿਆ, ਸਰਕਾਰ ਦੀ ਜ਼ਮੀਨ ਆ। ਮੈਂ ਕਿਹਾ ਤੁਸੀਂ ਇਹ ਦੱਸੋ ਵੀ ਤੁਹਾਡੇ ਪਿਓ ਦਾਦੇ ਕਿੱਥੇ ਰਹਿੰਦੇ ਸੀ? ਉਹ ਬਾਹਰਲੀ ਸਟੇਟ ਦੇ ਸੀ, ਯਾਨੀ ਕਿ ਯੂਪੀ, ਬਿਹਾਰ, ਮਹਾਰਾਸ਼ਟਰ ਦੇ। ਉਹ ਕਹਿੰਦੇ ਮਹਾਰਾਸ਼ਟਰ ਜੰਮੇ ਸੀ ਉੱਥੇ। ਮੈਂ ਕਿਹਾ ਮੇਰੇ ਬਜ਼ੁਰਗ ਇੱਥੇ ਜੰਮੇ ਸੀ। ਮੇਰੇ ਬਜ਼ੁਰਗ ਮੁਗਲਾਂ ਦੀ ਜਦੋਂ ਲੜਾਈ ਹੋਈ, ਉਹਨਾਂ ਦੇ ਨਾਲ ਵੀ ਲੜਦੇ ਰਹੇ, ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਭਰਤੀ ਹੋਏ ਸੀ। ਫਿਰ ਜਦੋਂ ਅੰਗਰੇਜ਼ ਇੱਥੇ ਆਏ, ਮੇਰੇ ਬਜ਼ੁਰਗ ਅੰਗਰੇਜ਼ਾਂ ਨਾਲ ਲੜਦੇ ਰਹੇ, ਉਹਨਾਂ ਨੇ ਆਪਣਾ ਖੂਨ ਡੋਲ੍ਹਿਆ। ਜਿੱਥੇ ਆਪਾਂ ਖੜੇ ਆ ਨਾ, ਇੰਨੀ ਇੱਕ ਫੁੱਟ ਜਗ੍ਹਾ ਹੁੰਦੀ ਆ, ਇਹਦੇ ਥੱਲੇ ਅਠਾਰਾਂ ਸਿਰ ਲੱਗੇ ਆਪਣੇ ਸਿੱਖਾਂ ਦੇ, ਆਪਣੇ ਪੰਜਾਬੀਆਂ ਦੇ। ਇੱਕ ਫੁੱਟ ਜਗ੍ਹਾ ਦੇ ਵਿੱਚ ਅਠਾਰਾਂ ਬੰਦੇ ਸ਼ਹੀਦ ਹੋਏ ਆ ਪੰਜਾਬ ਦੀ ਧਰਤੀ ਤੇ, ਉੱਥੇ ਖੜੇ। ਫਿਰ ਆਪਣੀ ਇਹ ਜਿਹੜਾ ਪੰਜਾਬ ਪੰਜਾਬ ਬਣਿਆ। ਮੈਂ ਕਿਹਾ ਜਿਹੜੀ ਜਗ੍ਹਾ ਬੈਠੇ ਆ ਨਾ ਤੁਸੀਂ, ਜਿੱਥੇ ਟੈਂਡਰ ਤੁਸੀਂ ਲਿਆ ਵਾ, ਤੁਸੀਂ ਕਹਿੰਦੇ ਅਸੀਂ ਮਹਾਰਾਸ਼ਟਰ ਤੋਂ ਆ, ਅਸੀਂ ਸਰਕਾਰ ਨੂੰ ਪੈਸੇ ਤੇ, ਜਗ੍ਹਾ ਸਾਡੇ ਬਜ਼ੁਰਗਾਂ ਦੀ ਸੀ। ਇਹ ਜਿਹੜੀ ਜ਼ਮੀਨ ਤੇ ਅੱਜ ਟੂਲ ਬਣਿਆ ਨਾ, ਇਹ ਜਗ੍ਹਾ ਸਾਡੇ ਵੱਡੇ ਵਡੇਰਿਆਂ ਦੀ ਸੀ। ਅਸੀਂ ਆਜ਼ਾਦ ਕਰਾਏ ਤਾਂ ਅੱਜ ਟੂਲ ਲੱਗਾ ਇੱਥੇ। ਮੈਨੂੰ ਕਹਿੰਦਾ ਫਿਰ ਤੂੰ ਚਾਹੁੰਦਾ ਕੀ ਆ? ਤੂੰ ਫਰਮ ਦਾ ਹਿੱਸੇਦਾਰ ਬਣਨਾ, ਤੂੰ ਲਿਆ ਆਪਣੇ ਕਾਗਜ਼ਾਂ 'ਚ, ਤੈਨੂੰ ਹਿੱਸੇਦਾਰ ਇੱਕ ਦੋ ਪਰਸੈਂਟ ਵਿੱਚੋਂ ਸ਼ੇਅਰ ਦੇ ਦਿੰਦੇ ਆ। ਮੈਂ ਕਿਹਾ ਮੈਂ ਤਾਂ ਪੀਓ ਬੰਦਾ, ਮੇਰੇ ਕੋਲ ਕਿੱਥੋਂ ਹਿੱਸੇਦਾਰੀ ਵਾਲਾ ਕੰਮ ਹੋਣਾ? ਨਾ ਮੈਂ ਬਿਜ਼ਨਸਮੈਨ ਹੀ ਆ, ਮੈਂ ਨਾ ਹਿੱਸੇਦਾਰ ਬਣਨਾ ਨਾ ਬਿਜ਼ਨਸਮੈਨ ਬਣਨਾ। ਪਰ ਇੱਥੇ ਜਿਹੜਾ ਨਾ ਟੂਲ ਦੇ ਉੱਪਰ ਜਿਹੜੇ ਸਾਡੇ ਬੰਦੇ ਨੂੰ ਇੱਜ਼ਤ ਦੇਣੀ ਪੈਣੀ, ਜਿਹੜਾ ਪੱਗ ਬੰਨੀ ਵਾਲਾ ਜਾਂ ਪੰਜਾਬੀ ਬੋਲਣ ਵਾਲਾ ਬੰਦਾ ਲੰਘੂਗਾ। ਤੁਸੀਂ, ਮੈਂ ਕਿਹਾ ਤੁਹਾਡੀ ਲੜਾਈ ਸਾਡੀ ਇਸ ਗੱਲ ਤੋਂ ਹੋਈ ਸੀ, ਤੁਸੀਂ ਆਤਮੇ ਡਰਾਈਵਰ ਦੀ ਪੱਗ ਲਾਹੀ ਸੀ, ਜਿੱਥੋਂ ਮੈਂ ਕਿਹਾ ਸਾਡਾ ਤੁਹਾਡਾ ਰੌਲਾ ਪਿਆ। ਉਹ ਡਰਾਈਵਰ ਮੈਂ ਕਿਹਾ ਸਾਡਾ ਬੰਦਾ ਸੀ, ਤੁਸੀਂ ਉਹਦੀ ਪੱਗ ਲਾਹੀ, ਉਹਦੇ ਛਿੱਤਰ ਮਾਰੇ, ਤੁਹਾਡੀ ਪੁਲਿਸ ਸੁਣਵਾਈ ਨਹੀਂ ਹੋਈ, ਕਿਤੇ ਸੁਣਵਾਈ ਨਹੀਂ ਹੋਈ। ਫਿਰ ਮੈਂ ਕਿਹਾ ਅਸੀਂ ਤੁਹਾਡੇ ਨਾਲ ਲੜੇ ਆ ਕੇ ਵੀ ਜੇ ਸਾਡੀਆਂ ਪੱਗਾਂ ਲਾਹੋਗੇ ਯੂਪੀ, ਬਿਹਾਰ ਚੋਂ, ਮਹਾਰਾਸ਼ਟਰ ਚੋਂ ਆ ਕੇ, ਤੇ ਫਿਰ ਅਸੀਂ ਲੋਲੇ ਨਹੀਂਗੇ, ਅਸੀਂ ਯੋਧਿਆਂ ਤੇ ਸੂਰਮਿਆਂ ਦੇ ਪੁੱਤ ਪੋਤਰੇ ਆ। ਅਸੀਂ ਕਦੇ ਇੱਥੇ ਰੇਹੜੀਆਂ ਨਹੀਂ ਲਾਉਂਦੇ ਰਹੇ, ਅਸੀਂ ਲੱਲੂ ਪੰਜੂ ਨਹੀਂਗੇ। ਫਿਰ ਮੈਂ ਚਲੋ ਉਹ ਜਿਹੜਾ ਮਾਲਕ ਨਾਲ ਗੱਲ ਕੀਤੀ, ਉਹ ਮੈਨੂੰ ਕਹਿੰਦਾ ਯਾਰ ਤੇਰੀਆਂ ਗੱਲਾਂ 'ਚ ਦਮ ਆ, ਇਹ ਵਾਕਿਆ ਜਗ੍ਹਾ ਤੁਹਾਡੇ ਬਜ਼ੁਰਗਾਂ ਦੀ ਸੀ। ਮੈਂ ਕਿਹਾ ਵੀ ਲੁਧਿਆਣੇ ਨਹੀਂ, ਪੂਰਾ ਪੰਜਾਬ, ਜਿਹੜੇ ਉੱਥੇ ਮੁੰਡੇ ਕੰਮ ਕਰਦੇ ਆ, ਤੁਸੀਂ ਰੱਖੇ ਆ ਸਿਕਿਉਰਿਟੀ ਗਾਰਡ ਸਲੂਟ ਮਾਰਨ ਨੂੰ, ਅਸਲੀ ਮਾਲਕ ਉਹ ਆ, ਤੁਸੀਂ ਇੱਕ ਸਾਲ ਵਾਸਤੇ ਕਿਰਾਏ ਤੇ ਆਏ ਆ। ਫਿਰ ਚਲੋ ਬਿਜ਼ਨਸਮੈਨ ਬੰਦਾ ਸੀ, ਉਹਨੂੰ ਭਾਵੇਂ ਪੰਜਾਬੀ ਨਹੀਂ ਆਉਂਦੀ, ਪਰ ਉਹ ਮੇਰੀ ਗੱਲ ਸਮਝ ਗਿਆ। ਉਹ ਕਹਿੰਦਾ ਯਾਰ ਤੇਰੀ ਗੱਲ ਦਮ ਹੈਗਾ ਵਾਕਿਆ ਹੀ, ਵੀ ਅਸਲੀ ਵਾਰਸ ਤਾਂ ਤੁਸੀਂ ਆ ਪੰਜਾਬ ਦੇ, ਤੁਹਾਡੇ ਆ ਜਿਹੜੇ ਨੌਜਵਾਨ ਆ ਇਹ ਵਾਰਸ ਆ। ਚਲੋ ਫੇਰ ਅਸੀਂ ਉਹਨੂੰ ਕਿਹਾ ਵੀ ਅੱਜ ਤੋਂ ਬਾਅਦ 'ਚ ਜਿਹੜਾ ਵੀ ਬੰਦਾ ਸਾਡਾ ਲੰਘੂਗਾ ਤੂੰ ਇੱਜ਼ਤ ਕਰੇਗਾ। ਉਹ ਮੈਨੂੰ ਕਹਿੰਦਾ ਤੂੰ ਇਦਾਂ ਕਰੀਂ, ਤੇਰਾ ਨਾਂ ਲਿਆ ਜਾ ਕਰੇ, ਜਿਹੜਾ ਨਛੱਤਰ ਬਾਈ ਦੇ ਬੰਦੇ ਫ੍ਰੀ ਲੰਘ ਜਾ ਕਰੇ।
ਅਸੀਂ ਕਿਹਾ ਚੱਲ ਕੋਈ ਨਹੀਂ, ਅਸੀਂ ਦੇਖਦੇ ਹਾਂ ਵੀ ਆਪਾਂ ਕਰਦੇ ਹਾਂ ਗੱਲ। ਫਿਰ ਦੂਜੀ ਗੱਲ ਅਸੀਂ ਉਹਨਾਂ ਇਹ ਕੀਤੀ ਵੀ ਜਿਹੜਾ ਵੀ ਉੱਥੇ ਟੂਲ ਤੇ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਆਪਣੇ ਸੀ, ਉਦੋਂ ਕੁੜੀਆਂ ਨਹੀਂ ਮੁੰਡੇ ਹੀ ਸ਼ਾਇਦ, ਉਹਨਾਂ ਨੇ ਮਲੇਰਕੋਟਲੇ ਦੇ ਨਾ ਲੰਡੂ ਪੰਜੂ ਬਦਮਾਸ਼ ਰੱਖੇ ਸੀ ਵੀ ਕੁੱਟਣ ਕੱਟਣ ਨੂੰ, ਟੂਲ ਵਾਲਿਆਂ ਨੂੰ ਡਰਾਉਣ ਡਰਾਉਣ ਨੂੰ। ਮੈਂ ਕਿਹਾ ਪਹਿਲਾਂ ਤਾਂ ਉਹ ਹਟਾ, ਫਿਰ ਇੱਕ ਦੋ ਹੋਰ ਲੱਲੂ ਮੈਨੇਜਰ ਸੀ ਜਿਹੜੇ ਸਿੱਖ ਹੋ ਗਏ ਪੱਗਾਂ ਬੰਨ੍ਹ ਕੇ ਹੀ ਆਪਣੇ ਬੰਦਿਆਂ ਨੂੰ ਧੱਕਾ ਕਰਦੇ, ਮੈਂ ਉਹ ਹਟਾਏ ਤਿੰਨ ਚਾਰ ਕੰਪਨੀ ਕਹਿ ਕੇ। ਫਿਰ ਚਲੋ ਕੰਪਨੀ ਉਦੋਂ, ਉਹ ਤੋਂ ਬਾਅਦ ਚ ਮੈਂ ਕਈ ਸਾਲ ਮੁੜ ਕੇ ਨਹੀਂ ਧਿਆਨ ਦਿੱਤਾ। ਫਿਰ ਦੁਬਾਰਾ ਇੱਕ ਕੁੜੀ ਸੀ, ਉਹਨੇ ਸਾਨੂੰ ਫੋਨ ਕੀਤਾ ਵੀ ਰਾਤ ਮੈਨੇਜਰ ਨੇ ਉਹਨਾਂ ਬਦਤਮੀਜ਼ੀ ਕੀਤੀ, ਕੁੜੀ ਨੂੰ ਰਾਤ ਨਾਈਟ ਡਿਊਟੀ ਲਵਾ ਕੇ ਤੇ ਉਹਨਾਂ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਕੁੜੀ ਮੇਰੇ ਕੋਲ ਰੋਈ ਫੋਨ ਕਰਕੇ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਜੇ ਲੋੜ ਹੋਵੇ ਤਾਂ ਅਸੀਂ ਉਹਨਾਂ ਦੀ ਮਦਦ ਕਰ ਦਿੰਦੇ ਹਾਂ। ਜਦੋਂ ਕੁੜੀ ਰੋਈ ਤੇ ਮੈਂ ਗਿਆ, ਸਾਡੇ ਬੰਦਿਆਂ ਨੇ ਜਾ ਕੇ ਕੁੱਟ-ਕੁੱਟ ਕੇ ਤੇ ਉਹਦੀ ਇੱਕ ਅੱਖ ਹੀ ਬੰਦ ਭਈਏ ਦੀ ਜਿਹੜੀ ਸੀ ਉਹਦੀ ਬੰਦੇ ਦੀ ਕੱਢਤੀ। ਉਹ ਚਲੋ ਉਹਨੇ ਕਹਿੰਦੇ ਪਰਚਾ ਕਰਾਉਣਾ ਨਛੱਤਰ ਬਾਈ ਦੇ, ਮੈਂ ਆਪ ਤਾਂ ਗਿਆ ਨਹੀਂ, ਗਏ ਬੰਦੇ ਸੀ। ਚਲੋ ਪੱਤਰਕਾਰਾਂ ਨੇ ਖਬਰ ਲਾਤੀ, ਉਹ ਮੁੱਦਾ ਬਣ ਗਿਆ। ਮੈਨੂੰ ਕਮਿਸ਼ਨਰ ਸਾਹਿਬ ਕਹਿੰਦੇ ਵੀ ਤੇਰੇ ਬੰਦਿਆਂ ਤੇ ਪਰਚਾ ਕੱਟਣਾ ਪੈਣਾ। ਮੈਂ ਕਿਹਾ ਜੀ ਕੱਟ ਲਓ। ਤੇ ਡੀਸੀ ਸਾਹਿਬ ਬੈਠੇ ਸੀ, ਕਹਿੰਦੇ ਯਾਰ ਅਸੀਂ ਇਹ ਮੰਨਦੇ ਹਾਂ ਵੀ ਉਹਦੀ ਗਲਤੀ ਸੀ, ਉਹਨੇ ਆਪਣੀ ਪੰਜਾਬੀ ਦੀ ਧੀ ਨੂੰ ਹੱਥ ਪਾਇਆ, ਤੂੰ ਵੀ ਪੰਜਾਬੀ ਮੈਂ ਵੀ ਪੰਜਾਬੀ, ਬਾਹਰੋਂ ਆ ਕੇ ਯੂਪੀ ਬਿਹਾਰ ਤੋਂ, ਪਰ ਕਹਿੰਦੇ ਆ ਤੁਹਾਡਾ ਤਰੀਕਾ ਸਹੀ ਨਹੀਂ ਸੀ। ਮੈਂ ਕਿਹਾ ਕਿਉਂ? ਕਹਿੰਦੇ ਯਾਰ ਜਿਹਨਾਂ ਦੀ ਮਦਦ ਕਰਨੀ ਆ ਤੇ ਯੂਨੀਅਨ ਬਣਾ ਲਾ, ਯੂਨੀਅਨ ਰਾਹੀਂ ਮਦਦ ਕਰ, ਬਿਨਾਂ ਲੜਾਈ ਦੇ ਤੁਹਾਡੀ ਗੱਲ ਇਹ ਸੁਣਨਗੇ ਕੰਪਨੀ ਵਾਲੇ। ਫਿਰ ਅਸੀਂ ਯੂਨੀਅਨ ਬਣਾਉਣ ਦਾ ਸੋਚਿਆ ਵੀ ਯਾਰ ਯੂਨੀਅਨ ਬਣਾਈਏ, ਉੱਦਾਂ ਜੇ ਆਪਾਂ ਮਦਦ ਕਰਾਂਗੇ ਆਪਣੇ ਮੁੰਡੇ ਉੱਦਾਂ ਹੀ ਜੇਲ੍ਹਾਂ ਕੱਟੀ ਜਾਂਦੇ, ਕਿਉਂਕਿ ਸਾਡੇ ਮੁੰਡੇ ਉਦੋਂ ਮਦਦ ਕਰਨਗੇ ਫੜੇ ਗਏ, ਉਹ ਜੇਲ੍ਹਾਂ 'ਚ ਗਏ, ਅਸੀਂ ਜ਼ਮਾਨਤਾਂ ਕਰਾਈਆਂ, ਫਿਰ ਕਈ ਕੁਛ ਹੋਇਆ। ਚਲੋ ਉਹ ਜਿਹੜੇ ਮਾਵਾਂ ਦੇ ਪੁੱਤ ਮੇਰੀ ਇੱਜ਼ਤ ਕਰਦੇ ਆ, ਫਿਰ ਮੇਰਾ ਵੀ ਫਰਜ਼ ਹੁੰਦਾ ਉਹਨਾਂ ਬਾਰੇ ਸੋਚਾਂ। ਫਿਰ ਅਸੀਂ ਸੋਚਿਆ ਵੀ ਨਹੀਂ, ਜੇ ਕਿਸਾਨ ਯੂਨੀਅਨ ਵਾਲੇ ਉਹ ਆਪਾਂ ਮੋਦੀ ਨੂੰ ਪਿੱਛੇ ਨੂੰ ਕਰ ਹੋਣ ਨੂੰ ਮਜਬੂਰ ਕਰ ਸਕਦੇ ਆ ਇੱਕ ਸਾਲ ਧਰਨਾ ਲਾ ਕੇ ਦਿੱਲੀ, ਤੇ ਫਿਰ ਅਸੀਂ ਵੀ ਇੱਦਾਂ ਜਥੇਬੰਦਕ ਤਰੀਕੇ ਨਾਲ ਲੜ ਹੀ ਸਕਦੇ ਹਾਂ। ਫਿਰ ਅਸੀਂ ਇਹ ਰਾਹ ਚੁਣਿਆ ਵੀ ਨਹੀਂ, ਲੜਾਈਆਂ ਝਗੜਿਆਂ ਦਾ ਕੋਈ ਫਾਇਦਾ ਨਹੀਂ, ਜੇ ਆਪਣੇ ਮੁੰਡਿਆਂ ਕੁੜੀਆਂ ਦੀ ਮਦਦ ਕਰਨੀ ਆ ਜਥੇਬੰਦਕ ਹੋ ਜਾਈਏ। ਉੱਦਾਂ ਉਲਟਾ ਜੇ ਅਸੀਂ ਜਾ ਕੇ ਲੜਦੇ ਸੀ, ਉਹ ਸਾਡੇ ਮੁੰਡਿਆਂ ਦੇ ਪਰਚਾ ਕੱਟ ਦਿੰਦੇ ਸੀ, ਕਈਆਂ ਮੁੰਡੇ ਸਾਡੇ ਜੇਲ੍ਹ ਵੀ ਕੱਟੀ। ਚਲੋ ਮੁੰਡੇ ਤਾਂ ਇਹ ਗੱਲ ਕਹਿੰਦੇ ਆ ਭਾਜੀ ਵੀ ਕੋਈ ਗੱਲ ਨਹੀਂ, ਆਪਣੇ ਭੈਣ ਭਰਾਵਾਂ ਵਾਸਤੇ ਜੇਲ੍ਹ ਕੱਟਣੀ ਕੋਈ ਮਾੜੀ ਗੱਲ ਨਹੀਂ, ਕਿਉਂਕਿ ਸੂਰਮਾ ਹੀ ਉਹ ਹੁੰਦਾ ਜਿਹੜਾ ਆਪਣੇ ਲੋਕਾਂ ਵਾਸਤੇ ਕਰੇ। ਘਰ ਵਾਸਤੇ ਤਾਂ ਸਾਰੇ ਹੀ ਕਰਦੇ ਆ, ਪਰ ਗੱਲਾਂ ਉਹਨਾਂ ਦੀਆਂ ਹੋਣੀਆਂ ਅੱਗੇ ਜਾ ਕੇ, ਗੀਤ ਉਹਨਾਂ ਦੇ ਬਣਨੇ, ਚਾਹੇ ਉਹ ਜੱਗਾ ਜੱਟ ਸੀ ਜਿਹੜੇ ਇਤਿਹਾਸ ਜਾਣ ਜਾਣਦੇ ਆਪਣਾ ਲੋਕ ਨਾਇਕ ਸੀ, ਚਾਹੇ ਦੁੱਲਾ ਭੱਟੀ ਸੀ, ਉਹਦੇ ਅੱਜ ਆਪਾਂ ਲੋਹੜੀ ਤੇ ਗਾਉਂਦੇ ਕਿ ਨਹੀਂ? ਜਿਹੜੇ ਪਿੰਡਾਂ ਤੋਂ ਮੁੰਡੇ ਉਹਨਾਂ ਨੂੰ ਪਤਾ ਹੋਣਾ ਵੀ ਲੋਹੜੀ ਤੇ ਆਪਾਂ ਗੀਤ ਗਾਉਂਦੇ ਆ ਦੁੱਲਾ ਭੱਟੀ ਵਾਲਾ, ਤੁਸੀਂ ਸਾਰੇ ਜਾਣਦੇ ਹੀ ਆ। ਉਹ ਦੁੱਲੇ ਭੱਟੀ ਵਾਲੇ ਨੂੰ ਯਾਦ ਕਿਉਂ ਕਰਦੇ? ਉਹਨੇ ਦੋ ਗਰੀਬ ਧੀਆਂ ਦੇ ਵਿਆਹ ਹੱਥੀਂ ਕੀਤੇ। ਸੁੰਦਰੀ ਮੁੰਦਰੀ ਦੋ ਭੈਣਾਂ ਸੀ। ਉਸ ਟਾਈਮ ਦਾ ਜਿਹੜਾ ਰਾਜਾ ਸੀ ਉਹ ਕਹਿੰਦਾ ਸੀ ਮੈਂ ਰੱਖਣੀਆਂ, ਸੁਨੱਖੀਆਂ ਜ਼ਿਆਦੀਆਂ ਸੀ, ਤੇ ਉਹ ਉਹਨਾਂ ਨੂੰ ਉਹ ਜਿਨ੍ਹਾਂ ਨੇ ਜਿੱਥੇ ਮੰਗੀਆਂ ਸੀ ਉਹ ਵੀ ਡਰਦੇ ਪਿੱਛੇ ਹਟ ਗਏ। ਫਿਰ ਇਸ ਸੂਰਮੇ ਨੇ ਉਹ ਦੋ ਧੀਆਂ ਦੇ ਵਿਆਹ ਕੀਤੇ। ਫਿਰ ਉਹਨੇ ਕਿਹਾ ਸੀ ਦੁੱਲੇ ਭੱਟੀ ਨੇ ਵੀ ਮੈਂ ਆਪਣੀਆਂ ਧੀਆਂ ਬਣਾ ਕੇ ਵਿਆਹ ਕਰੂੰਗਾ। ਭਾਵੇਂ ਉਹ ਬਾਗੀ ਸੀ, ਜੰਗਲਾਂ 'ਚ ਰਹਿੰਦਾ ਸੀ, ਉਹਦੇ ਪੱਲੇ ਕੁਛ ਨਹੀਂ ਸੀ, ਪਰ ਅਣਖ ਉਹਦੇ ਪੱਲੇ।
ਇਦਾਂ ਹੀ ਅੱਜ ਅਸੀਂ ਤੁਹਾਨੂੰ ਹੋਕਾ ਦੇਣ ਆਏ ਆ, ਅਣਖੀ ਬਣੋ, ਸੂਰਮੇ ਬਣੋ। ਜੇ ਪੰਜਾਬ ਦੀ ਧਰਤੀ ਤੇ ਟੂਲ ਲੱਗੇ ਆ, ਤੁਸੀਂ ਨੌਕਰ ਨਹੀਂ ਗੇ ਇਹਨਾਂ ਦੇ, ਇਹ ਸਿਰਫ ਇੱਕ ਸਾਲ ਵਾਸਤੇ ਕਿਰਾਏਦਾਰ ਆ। ਅਸਲੀ ਮਾਲਕ ਟੂਲਾਂ ਦੇ ਤੁਸੀਂ ਪੰਜਾਬੀ ਮੁੰਡੇ ਕੁੜੀਆਂ ਵਾ, ਤੁਹਾਨੂੰ ਇਹ ਪਤਾ ਹੀ ਨਹੀਂਗਾ। ਮੈਂ ਕਈ ਵਾਰੀ ਗੱਲ ਕਰਿਆ ਨਾ, ਭਾਜੀ ਅਸੀਂ ਕੀ ਕਰੀਏ, ਸਾਡੀ ਉੱਚੀਆਂ ਪੋਸਟਾਂ ਵਾਲੇ। ਮੈਂ ਕਿਹਾ ਤੁਸੀਂ ਘਰੋਂ ਇਹ ਸੋਚ ਕੇ ਆਇਆ ਕਰੋ ਵੀ ਇਹ ਟੂਲਾਂ ਦੇ ਮਾਲਕ ਤੁਸੀਂ ਆ। ਇਹ ਜਿਹੜੀ ਧਰਤੀ ਤੇ ਟੂਲ ਲੱਗਾ ਨਾ, ਇਹ ਤੁਹਾਡੇ ਪਿਓ ਦਾਦਿਆਂ ਦੀਆਂ ਸ਼ਹੀਦੀਆਂ ਹੋਈਆਂ। ਉਹ ਤਾਂ ਤੁਹਾਨੂੰ ਆਪਣੇ ਆਪ ਨੂੰ ਪਤਾ ਨਹੀਂ ਤੁਸੀਂ ਕਿਹਨਾਂ ਦੇ ਬੱਚੇ ਆ। ਜਿੰਨੇ ਆਪਾਂ ਇੱਥੇ ਖੜੇ ਆ ਨਾ, ਪੁਰਾਣਾ ਇਤਿਹਾਸ ਕੱਢ ਲਿਓ, ਦਾਦੇ ਦਾ ਦਾਦਾ ਕੋਈ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜੰਗ 'ਚ ਲੜਿਆ, ਕੋਈ ਅੰਗਰੇਜ਼ਾਂ ਖਿਲਾਫ ਜੇਲ੍ਹਾਂ ਕੱਟੀਆਂ। ਅਜੇ ਹੁਣ ਤੁਸੀਂ ਆਪਣੇ ਦਾਦੇ ਪੜਦਾਦਿਆਂ ਤੱਕ ਸਰਚ ਕੀਤੀ ਆ, ਉਹ ਤੋਂ ਗਾਂਹ ਕਰਿਓ ਵੀ ਤੁਹਾਡੇ ਜਠੇਰੇ ਵੱਡੇ ਵਡੇਰੇ ਕੌਣ ਆ, ਤੁਹਾਨੂੰ ਤੁਹਾਡਾ ਇਤਿਹਾਸ ਆਪੇ ਹੀ ਪਤਾ ਲੱਗ ਜਾਣਾ। ਆਪਾਂ ਨੂੰ ਤਾਂ ਉਹਨਾਂ ਨੇ, ਆਪਾਂ ਤਾਂ ਨਵੀਂ ਪੀੜ੍ਹੀ ਫੁਕਰਪੰਥੀ ਦੇ ਵਿੱਚ ਉਹ ਨੀਟੂ ਸ਼ਟਰਾਂ ਵਾਲਾ, ਇੱਕ ਉਹ ਚਵਲ ਜਿਹਾ ਇੱਥੋਂ ਦਾ ਮੁੰਡਾ ਵਾ ਆ ਮਾਲਵੇਵਾਲ ਦਾ, ਸੋਨੂ ਸੀਤੋਂ ਵਾਲਾ, ਉਹ ਵਿੰਗਾ ਟੇਢਾ ਜਿਹਾ, ਇੱਕ ਭਾਬੀ ਚੁੰਮਿਆਂ ਵਾਲੀ, ਹੋਰ ਇੱਦਾਂ ਦੇ ਨੱਚਣ ਗਾਉਣ ਵਾਲੇ ਨਚਾਰ ਜੇ, ਉਹਨਾਂ ਮਗਰ ਲੱਗ ਕੇ ਆਪਣੇ ਸੂਰਮੇ ਤਾਂ ਭੁੱਲ ਹੀ ਗਏ ਆਪਾਂ। ਆ ਜਿਹੜੇ ਫੁਕਰੇ ਜੇ ਕਲਾਕਾਰਾਂ ਦੇ ਆਪਾਂ ਸਟੇਟਸ ਲਾਉਂਦੇ ਆ, ਉਹ ਇੱਕ ਕਲਾਕਾਰ ਸੀ, ਉਹਦੀ ਘਰ ਵਾਲੀ ਰੁੱਸ ਕੇ ਚਲ ਗਈ ਤੇ ਉਹ ਆਨਲਾਈਨ ਹੋ ਕੇ ਰੋਣ ਦਿਆ ਸੀ, ਤੇ ਜਿਹੜਾ ਮੁੰਡਾ ਉਹਦਾ ਫੈਨ ਸੀ, ਮੈਂ ਉਹਨੂੰ ਸੱਦਿਆ, ਮੈਂ ਕਿਹਾ ਆਵੇ ਤੇਰਾ ਫੁੱਫੜ, ਤੂੰ ਉਹਨੂੰ ਬਹੁਤ ਦਲੇਰ ਸਮਝਦਾ, ਤੇਰੀ ਜਨਾਨੀ ਰੁੱਸ ਕੇ ਚਲ ਗਈ ਤੇ ਲਾਈਵ ਹੋ ਕੇ ਰੋਣ ਦਿਆ ਸੀ। ਕਹਿੰਦਾ ਭਾਜੀ ਅੱਜ ਤੋਂ ਬਾਅਦ ਨਹੀਂ ਮੈਂ ਇਹਦੇ ਸਟੇਟਸ ਲਾਉਂਦਾ। ਮੈਂ ਕਿਹਾ ਜੇ ਲਾਉਣੇ ਸਟੇਟਸ ਆਪਣੇ ਪਿਓ ਦਾਦਿਆਂ ਦੇ ਲਾਓ, ਜਿਨ੍ਹਾਂ ਨੇ ਤੁਹਾਨੂੰ ਇੱਥੋਂ ਤੱਕ ਬਣਾਇਆ। ਮੈਂ ਨਹੀਂ ਕਹਿੰਦਾ ਵੀ ਮੇਰੇ ਲਾਇਓ, ਮੈਂ ਕਹਿੰਦਾ ਜਿਹਦੀ ਗੱਲ ਸੂਰਮੇ ਵਾਲੀ ਲੱਗੀ, ਤੁਸੀਂ ਉਹਨਾਂ ਦੇ ਬੱਚੇ ਆ। ਇਹ ਆ ਆਪਣਾ ਮੰਗਾ ਵਾ, ਇਹਨੇ ਕੱਲ ਮਹਾਰਾਣਾ ਪ੍ਰਤਾਪ ਦਾ ਸਟੇਟਸ ਲਾਇਆ ਸੀ, ਇਹਨੇ ਮਹਾਰਾਣਾ ਪ੍ਰਤਾਪ ਦਾ ਸਟੇਟਸ ਲਾਇਆ ਸੀ, ਮੈਨੂੰ ਬੜਾ ਚੰਗਾ ਲੱਗਾ। ਇਹ ਆਪਣੇ ਖੱਤਰੀ, ਇਹ ਖੱਤਰੀ ਹੁੰਦੇ ਆ, ਖੱਤਰੀ ਖਾ ਰਾਜਪੂਤ ਖੱਤਰੀ ਆ।
ਛਤਰੀ ਛਤਰੀ ਛਤਰੀ
ਇਹਨੇ ਆਪਣੇ ਉਹਨੂੰ ਯਾਦ ਕੀਤਾ ਕਿ ਨਹੀਂ ਕੀਤਾ ਮਹਾਰਾਣਾ ਪ੍ਰਤਾਪ ਦਾ?
ਛਤਰੀ ਛਤ।
ਮੈਂ ਸਟੇਟਸ ਵੇਖਿਆ ਲਾਇਆ ਵੀ ਸਾਡਾ ਅਹਿਸਾਨ ਆ ਇਹਨਾਂ ਤੇ, ਉਹਨਾਂ ਦਾ ਅਹਿਸਾਨ ਆ, ਅਸੀਂ ਵੀ ਉਹਨਾਂ ਦੀ ਸੂਰਮਿਆਂ ਦੀ ਇੱਜ਼ਤ ਕਰਦੇ ਆ। ਉਹ ਮਹਾਰਾਣਾ ਪ੍ਰਤਾਪ ਸਾਡੇ ਵੀ ਸੂਰਮੇ ਹੋਏ ਆ। ਉਹ ਇਦਾਂ ਹੀ ਹਰੇਕ ਧਰਮ 'ਚ ਆਪੋ ਆਪਣੇ ਸੂਰਮੇ ਹੁੰਦੇ ਆ, ਉਹਨਾਂ ਦੀ ਇੱਜ਼ਤ ਕਰੋ, ਉਹਨਾਂ ਨੂੰ ਪਛਾਣੋ, ਚੰਗੇ ਬੰਦਿਆਂ ਦੀ ਸੂਰਮਿਆਂ ਦੀ ਸੰਗਤ ਕਰਿਆ ਕਰੋ। ਐਵੇਂ ਲੱਲੂ ਜੇ ਬਣ ਕੇ ਡਿਊਟੀ ਤੇ ਆ ਕੇ ਚੱਲ ਗਏ, ਇੱਕ ਦੁੱਕੀ ਦਾ ਭਈਆ ਨਹੀਂ ਤੁਹਾਨੂੰ ਗਾਲਾਂ ਕੱਢ ਜਾਂਦਾ, ਤੁਸੀਂ ਕਹਿੰਦੇ ਅਸੀਂ ਕੀ ਕਰੀਏ, ਸਾਡੀ ਸੁਣਦਾ ਕੋਈ ਨਹੀਂ। ਤੁਹਾਡੀ ਕੋਈ ਤਾਂ ਨਹੀਂ ਸੁਣਦਾ ਕਿਉਂਕਿ ਤੁਸੀਂ ਚੰਗੇ ਬੰਦਿਆਂ ਨਾਲ ਯਾਰੀ ਨਹੀਂ ਪਾਉਂਦੇ। ਤੁਸੀਂ ਯਾਰੀ ਕਿਹਨਾਂ ਨਾਲ ਪਾਉਂਦੇ ਆ? ਫੁਕਰੇ ਜੇ ਮੋਟਰਸਾਈਕਲ ਵਾਲੇ। ਅੱਜ ਉਹ ਕੋਈ ਭਾਜੀ ਮਗਰ ਬਿਠਾ ਜਾਂਦਾ, ਕੱਲ੍ਹ ਨੂੰ ਉਸੇ ਭਾਜੀ ਦੀਆਂ ਬੁਰਾਈਆਂ ਪਰਸੋਂ ਨੂੰ ਹੋਰ ਭਾਜੀ ਬਣਾਇਆ ਹੁੰਦਾ। ਇਹੋ ਜਿਹੇ ਲੋਕਾਂ ਨਾਲ ਰਹੋਗੇ ਤੇ ਤੁਹਾਡੀ ਵੀ ਉਹੀ ਕਦਰ ਹੋਣੀ। ਮੈਂ ਅੱਗੇ ਵੀ ਗੱਲ ਸੁਣਾਉਣਾ ਹੁੰਦਾ ਵੀ ਮਰਸਡੀ ਗੱਡੀ ਨਾ, ਮਹਿੰਗੀ ਗੱਡੀ ਸ਼ੋਰੂਮ ਮੂਹਰੇ ਖੜੀ ਹੋਵੇ ਉਹਦੀ ਕੀਮਤ ਹੋਰ ਹੁੰਦੀ ਆ, ਜੇ ਉਹ ਕਬਾੜੀਏ ਦੀ ਦੁਕਾਨ ਤੇ ਖੜੀ ਹੋਵੇ ਉਹਦੀ ਕੀਮਤ ਹੋਰ ਹੁੰਦੀ ਆ। ਤੁਹਾਡੀ ਕੀਮਤ ਤੁਹਾਡੇ ਨਾਲ ਦਿਆਂ ਨੇ, ਤੁਹਾਡੇ ਸੱਜਣਾ ਮਿੱਤਰਾਂ ਨੇ ਪਾਉਣੀ ਹੁੰਦੀ ਆ। ਸੋ ਮੈਨੂੰ ਨਹੀਂ ਪਤਾ ਮੇਰੀਆਂ ਗੱਲਾਂ ਤੁਹਾਡੀ ਸਮਝ 'ਚ ਪੈਣੀਆਂ ਪੈਣਗੀਆਂ ਤਾਂ ਵੀ ਠੀਕ ਆ, ਨਹੀਂ ਪੈਣਗੀਆਂ ਤਾਂ ਵੀ ਠੀਕ ਆ, ਪਰ ਮੈਂ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਹੋਕਾ ਦੇਣ ਆਇਆ ਵੀ ਮੇਰੇ ਸਿਰ ਤੇ ਪੱਗ ਬੰਨੀ ਆ, ਮੇਰਾ ਫਰਜ਼ ਆ ਗਊ ਗਰੀਬ ਦੀ ਰੱਖਿਆ ਕਰਨਾ।
ਅੱਗੇ ਮੈਂ ਲੜ ਕੇ ਲੋਕਾਂ ਦੀ ਕਰਦਾ ਸੀ, ਪਰ ਹੁਣ ਮੈਂ ਲੜਾਈ ਵਾਲਾ ਰਾਹ ਛੱਡ ਕੇ ਆ ਜਥੇਬੰਦੀ ਵਾਲਾ ਰਾਹ ਚੁਣਿਆ, ਕਿਉਂਕਿ ਇੱਕ ਸਾਲ ਕਿਸਾਨ ਯੂਨੀਅਨ ਵਾਲਿਆਂ ਨੇ ਦਿੱਲੀ ਰਹਿ ਕੇ ਮੋਦੀ ਨੂੰ ਝੁਕਣ ਨੂੰ ਮਜਬੂਰ ਕਰ ਲਿਆ। ਇਹ ਤਾਂ ਫਰਮਾਂ ਹੀ ਉਹਨਾਂ ਦੀਆਂ ਹੀ ਗਾਂਹ ਚੱਲੇ ਆ, ਇਹ ਵੀ ਝੁਕ ਜਾਣਗੇ ਜੇ ਆਪਾਂ ਇੱਦਾਂ ਸ਼ਾਂਤੀਮਈ ਤਰੀਕੇ ਨਾਲ ਚੱਲਾਂਗੇ। ਸੋ ਜਿਹੜੇ ਵੀ ਤੁਹਾਡੇ 'ਚ ਮੇਰੀ ਗੱਲ ਸਮਝਣ ਵਾਲੇ ਹੋਣੇ ਆ, ਉਹਨਾਂ ਉਹ ਸਮਝ ਗਏ ਹੋਣੇ ਆ। ਮੇਰੇ ਕਹਿਣ ਦਾ ਮਤਲਬ ਫਿਰ ਇਹੀ ਨਿਚੋੜਿਆ ਵੀ ਅਸੀਂ ਜਿਹੜੇ ਇੱਥੇ ਕੰਮ ਕਰਨ ਵਾਲੇ ਕੁੜੀਆਂ ਮੁੰਡੇ ਆ, ਉਹਨਾਂ ਨੂੰ ਇੱਜ਼ਤ ਦਿਵਾਉਣੀ ਆ, ਉਹਨਾਂ ਨੂੰ ਉੱਚੀਆਂ ਪੋਸਟਾਂ ਦਿਵਾਉਣੀਆਂ। ਰਾਤ ਬਰਾਤੇ ਵੀ ਸਾਡੀ ਧੀ ਦੀ ਕੋਈ ਬਾਂਹ ਫੜਦਾ ਤੇ ਉਹਨਾਂ ਨੂੰ ਪਤਾ ਹੋਵੇ ਵੀ ਪਿੱਛੇ ਇਹਨਾਂ ਦੇ ਇੱਕ ਪਿਓ ਖੜਾ। ਆਪਣੇ ਚੱਕ ਬਾਹਮਣੀਆਂ ਟੂਲ ਤੋਂ ਆ ਭਾਜੀ ਹੋਣੀ ਬੈਠੇ ਆ, ਸੋਨੂੰ ਭਾਜੀ ਹੋਣੀ, ਇਹਨਾਂ ਦਾ ਹੀ ਚਲੋ ਉੱਥੇ ਮਤਲਬ ਕੰਪਨੀ ਦਾ ਹੁਣ ਇਹਨਾਂ ਨੂੰ ਕਿਹਾ ਵੀ ਉੱਥੇ ਵੀ ਆਪਾਂ ਭਾਜੀ ਹੋਣੀ ਬਣਾਉਣ ਜਾ ਰਹੇ ਆ ਆਪਣੀ ਜਥੇਬੰਦੀ। ਉੱਥੇ ਵਾਹਵਾ ਟੀਚਰ ਪੁਰਾਣੀ ਗੱਲ ਹੈ, ਕਿਸੇ ਕੁੜੀ ਨੇ ਫੋਨ ਕੀਤਾ ਵੀ ਭਾਜੀ ਮੈਨੇਜਰ ਮੇਰੇ ਨਾਲ ਬਦਤਮੀਜ਼ੀ ਕਰਦਾ। ਮੈਂ ਕਿਹਾ ਵੀ ਤੂੰ ਮੈਨੇਜਰ ਨੂੰ ਕਹਿ ਵੀ ਮੈਂ ਨਛੱਤਰ ਬਾਈ ਦੀ ਭੈਣ ਆ। ਉਹਨੇ ਕਿਹਾ ਤੇ ਫਿਰ ਭਾਜੀ ਨੂੰ ਫੋਨ ਆ ਗਿਆ ਮੈਨੇਜਰ ਦਾ ਵੀ ਭਾਜੀ ਮੇਰੇ ਤੋਂ ਗਲਤੀ ਹੋ ਗਈ ਇੱਦਾਂ ਉੱਦਾਂ। ਚਲੋ ਮੁੜ ਕੇ ਅਸੀਂ ਵੀ ਆਪਣੇ ਲੁਧਿਆਣੇ ਟੂਲ ਤੋਂ ਮੁੰਡੇ ਗਏ, ਭਾਜੀ ਨੇ ਮੈਨੇਜਰ ਨੂੰ ਕਿਹਾ ਵੀ ਗਾਂਹ ਤੋਂ ਸਹੀ ਹੋ ਕੇ ਚੱਲੀ, ਇਹ ਸਾਡੀਆਂ ਸਿੱਖਾਂ ਦੀਆਂ ਧੀਆਂ ਵਾ, ਸਾਡੀਆਂ ਪੰਜਾਬੀਆਂ ਦੀਆਂ ਧੀਆਂ ਵਾ, ਵੀ ਇਹਨਾਂ ਨਾਲ ਹੀ ਬਦਤਮੀਜ਼ੀ ਨਹੀਂ ਕਰਨ ਦੇਣੀ। ਚਲੋ ਉਸ ਤੋਂ ਬਾਅਦ ਉਹ ਮੈਨੇਜਰ ਸਮਝ ਗਿਆ, ਸੁਧਰ ਗਿਆ। ਜ਼ਿਆਦਾਤਰ ਗੁੱਸਾ ਇਸ ਗੱਲ ਤੋਂ ਆਉਂਦਾ ਵੀ ਸਾਡੇ ਆਪਣੇ ਹੀ ਸਿਰ ਤੇ ਪੱਗਾਂ ਬੰਨੀਆਂ ਹੁੰਦੀਆਂ ਤੇ ਕਹਿਣਗੇ ਅਸੀਂ ਕਿਸਾਨ ਯੂਨੀਅਨ ਪ੍ਰਧਾਨ ਆ, ਤੇ ਆਪਣੀਆਂ ਟੂਲ ਤੇ ਕੰਮ ਕਰਨ ਵਾਲੇ ਕੁੜੀਆਂ ਨੂੰ ਗਾਲਾਂ ਕੱਢ ਕੇ ਜਾਣਗੇ। ਫਿਰ ਗਾਲਾਂ ਕੱਢ ਕੇ ਉਹਦਾ ਸਟੇਟਸ ਲਾਉਣਗੇ ਫੋਨ ਤੇ ਵੀ ਉਹ ਸ਼ਰਮ ਨਾਲ ਡੁੱਬ ਕੇ ਮਰ ਜਾ, ਇੱਕ ਸਿੱਖ ਹੋ ਕੇ, ਇੱਕ ਪੱਗੜੀ ਧਾਰੀ ਹੋ ਕੇ ਆਪਣੀ ਧੀ ਨੂੰ ਗਾਲ ਕੱਢ ਕੇ ਸਟੇਟਸ ਲਾਉਣਾ, ਦੁਰ ਫਟੇ ਮੂੰਹ ਤੇਰੇ। ਸਾਡੀ ਸਿੱਖੀ, ਸਾਡੀ ਪੱਗ ਸਾਨੂੰ ਇਹ ਸਿਖਾਉਂਦੀ ਆ। ਅਸੀਂ ਤਾਂ ਦੁਸ਼ਮਣੀਆਂ ਦੀਆਂ ਧੀਆਂ ਨੂੰ ਵੀ ਆਪਣੀਆਂ ਧੀਆਂ ਮੰਨ ਕੇ ਮੁਗਲਾਂ ਕੋਲੋਂ ਛੁਡਾ ਕੇ ਵਾਪਸ ਘਰੋਂ ਘਰੀ ਪਹੁੰਚਾਈਆਂ ਸੀ। ਅਸੀਂ ਉਹ ਸਿੱਖੀ ਵਾਲੇ ਕਿਰਦਾਰ ਆ। ਤੇ ਇੱਥੇ ਛੋਟਾ ਜਿਹਾ ਪ੍ਰਧਾਨ ਹੁੰਦਾ ਕਿਸੇ ਕਿਸਾਨ ਯੂਨੀਅਨ ਦਾ, ਮੈਂ ਵੀ ਕਿਸਾਨ ਯੂਨੀਅਨ 'ਚ ਆ, ਮੈਂ ਵੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਮੈਂ ਵੀ ਪ੍ਰਧਾਨ ਆ। ਪਰ ਮੈਂ ਆਪਣੇ ਜਿਨ੍ਹਾਂ ਨੂੰ ਕਾਰਡ ਬਣਾ ਕੇ ਦਿੰਦਾ, ਇਹ ਕਹਿੰਦਾ ਵੀ ਜੇ ਟੂਲ ਤੇ ਕੁੜੀ ਬੈਠੀ ਹੋਈ ਨਾ, ਉੱਤਰੀ ਉੱਤਰ ਕੇ ਉਹਦੇ ਸਿਰ ਤੇ ਹੱਥ ਰੱਖੀ, ਉਹਨੂੰ ਕੋਈ ਭੈਣ ਜਾਂ ਤੇ ਵੱਡੀ ਹੋਈ ਤਾਂ ਧੀ, ਛੋਟੀ ਹੋਈ ਤਾਂ ਆਪਣੇ ਹਾਣ ਦੀ ਹੋਈ ਤਾਂ ਭੈਣ ਕਹੀਂ, ਵੱਡੀ ਹੋਈ ਤਾਂ ਧੀ ਕਹੀਂ ਵੀ ਧੀਏ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ, ਅਸੀਂ ਕਿਸਾਨ ਯੂਨੀਅਨ ਵਾਲੇ ਆ, ਪੁੱਤ ਮੇਰਿਆ ਜੇ ਤੈਨੂੰ ਕੋਈ ਮਾੜਾ ਚੰਗਾ ਕੋਈ ਸਾਨੂੰ ਦੱਸੀ। ਤੇ ਪਰ ਮੈਂ ਕਿਹਾ ਜੇ ਤੂੰ ਉੱਥੋਂ ਡੰਡਾ ਤੋੜ ਕੇ ਧੀ ਨੂੰ ਮਾੜਾ ਚੰਗਾ ਕਹਿ ਕੇ ਨਿਕਲਿਆ ਤੇ ਮੁੜ ਕੇ ਮੇਰੇ ਮੱਥੇ ਨਾ ਲੱਗੀ। ਸਾਡੀ ਜਿਹੜੀ ਉਹ ਨਾ ਮੁੰਡੇ ਵੀ ਕਈ ਆ, ਆ ਹੁਣ ਹੀ ਇੱਕ ਦਿਨ ਲੁਧਿਆਣੇ ਟੂਲ ਵਾਲੇ ਮੁੰਡੇ ਕਿਸੇ ਨੇ ਗੱਲ ਕਰਾਈ ਲੰਘਣਾ, ਮੈਂ ਕਿਹਾ ਲੰਘ ਜਾਓ। ਮੁੜ ਕੇ ਮੈਨੂੰ ਉਹ ਫੋਨ ਟੂਲ ਵਾਲੇ ਮੁੰਡੇ ਫੋਨ ਕਰਦੇ ਆ, ਭਗਵੰਤ ਆਪਣਾ ਉਸ ਟੂਲ ਦਾ ਪ੍ਰਧਾਨ, ਕਹਿੰਦੇ ਭਾਜੀ ਉਹ ਮੁੰਡੇ ਲੰਘ ਤਾਂ ਗਏ, ਕਹਿੰਦੇ ਉਹਨਾਂ ਨੇ ਨਾ ਮੁੜ ਕੇ ਸਾਡੀ ਵੀਡੀਓ ਬਣਾ ਕੇ ਸਟੇਟਸ ਲਾਉਂਦੇ ਆ ਵੀ ਆਹ ਵੇਖੋ ਟੂਲ ਵਾਲਿਆਂ ਦੀ ਬੇਇੱਜ਼ਤੀ ਕੀਤੀ। ਤੇ ਫਿਰ ਮੈਂ ਮੁੜ ਕੇ ਕਿਹਾ ਉਹਨਾਂ ਨੂੰ ਫੋਨ ਕਰਕੇ, ਮੈਂ ਕਿਹਾ ਜੇ ਇੱਦਾਂ ਗੱਲ ਆ ਹੁਣ ਲੰਘ ਕੇ ਦਿਖਾਓ। ਭਾਜੀ ਕੀ ਹੋ ਗਿਆ? ਮੈਂ ਕਿਹਾ ਤੂੰ ਕੀ ਸਟੇਟਸ ਲਾਇਆ ਉਹਨਾਂ ਨੂੰ? ਮੈਂ ਕਿਹਾ ਮੇਰੇ ਕਹਿਣ ਤੇ ਮੇਰੇ ਬੱਚੇ ਮੇਰੇ ਭਰਾ ਵਾ, ਉਹਨਾਂ ਚਲੋ ਤੁਹਾਨੂੰ ਲੰਘਣ ਦੇ ਦਿੱਤਾ ਵੀ ਤੁਸੀਂ ਵੀ ਕਿਸੇ ਯੂਨੀਅਨ 'ਚ ਕਿਸਾਨ ਯੂਨੀਅਨ 'ਚ ਕੰਮ ਕਰਦੇ ਹੋ, ਪਰ ਇਹਦਾ ਮਤਲਬ ਇਹ ਤੂੰ ਸਟੇਟਸ ਲਾ ਕੇ ਫੁਕਰੀ ਮਾਰੇਗਾ ਵੀ ਉਹ ਡਰਪੋਕ ਆ। ਮੈਂ ਕਿਹਾ ਕੋਈ ਡਰਪੋਕ ਨਹੀਂ, ਬਰਾਬਰ ਛਿੱਤਰ ਫੇਰਾਂਗੇ। ਜਿਹੜਾ ਵੀ ਸਾਡੇ ਟੂਲ ਯੂਨੀਅਨ ਵਾਲੇ ਕੁੜੇ ਮੁੰਡੇ ਨਾਲ ਪੰਗਾ ਲਊਗਾ, ਟੂਲ ਤੇ ਲਿਆ ਕੇ ਜੁੱਤੀ ਫੇਰਾਂਗੇ। ਮੈਂ ਕਿਹਾ ਇਹ ਪਹਿਲੇ ਵਾਲੇ ਭੁਲੇਖੇ ਛੱਡ ਦਿਓ ਵੀ ਇਹਨਾਂ ਧੀਆਂ ਦੇ ਨਾ ਮੁੰਡਿਆਂ ਦੇ ਕੋਈ ਵਾਰਸ ਨਹੀਂ ਹੈਗੇ। ਮੈਂ ਕਿਹਾ ਇਹਨਾਂ ਦਾ ਵਾਰਸ ਮਹਾਰਾਜਾ ਰਣਜੀਤ ਸਿੰਘ ਛੱਡ ਗਿਆ ਗਾਂਹ ਬੰਦਿਆਂ ਨੂੰ।
ਇਹ ਮਹਾਰਾਜਾ ਰਣਜੀਤ ਸਿੰਘ ਦੇ ਧੀਆਂ ਪੁੱਤਰ ਆ, ਇਹਨਾਂ ਦੀ ਰਾਖੀ ਕਰਨ ਨੂੰ ਕੋਈ ਨਾ ਕੋਈ ਬੰਦਾ, ਕੋਈ ਨਾ ਕੋਈ ਅਣਖੀ ਸਿੱਖ ਜੰਮਦਾ ਹੀ ਰਹਿਣਾ। ਸੋ ਪਹਿਲਾਂ ਤਾਂ ਮੇਰੀ ਜਿਹੜੇ ਵੀ ਅੱਜ ਕਿਸਾਨ ਯੂਨੀਅਨ ਜਾਂ ਹੋਰ ਆ, ਉਹਨਾਂ ਨੂੰ ਵੀ ਇਹ ਬੇਨਤੀ ਹੁੰਦੀ ਆ ਵੀ ਜਦੋਂ ਤੁਸੀਂ ਟੂਲ ਤੇ ਲੰਘਣਾ, ਇਹ ਆਪਣੀਆਂ ਸਿੱਖਾਂ ਦੀਆਂ ਪੰਜਾਬੀਆਂ ਦੀਆਂ ਧੀਆਂ, ਉੱਤਰ ਕੇ ਧੀ ਨੂੰ ਪਿਆਰ ਨਾਲ ਕਿਹਾ ਕਰੋ ਵੀ ਪੁੱਤਰ ਮੇਰੇ, ਮੈਨੂੰ ਪਤਾ ਤੂੰ ਮਜਬੂਰ ਆ, ਕਿਉਂਕਿ ਮੈਂ ਕਦੋਂ ਵਾਰੀ ਮੇਰੀ ਕਿਸਾਨ ਯੂਨੀਅਨ ਵਾਲਿਆਂ ਨੇ ਗੁੱਸਾ ਕੀਤਾ, ਬਾਈ ਤੂੰ ਸਾਨੂੰ ਇੱਦਾਂ ਕਹਿੰਦਾ ਫਲਾਣਾ, ਅਸੀਂ ਕੁੜੀਆਂ ਸਾਨੂੰ ਐ ਕਹਿੰਦੀਆਂ ਮੁੰਡੇ ਰੋਕਦੇ। ਮੈਂ ਕਿਹਾ ਜੇ ਰੋਕਦੇ ਆ ਤਾਂ ਉਹਨਾਂ ਦਾ ਜ਼ਰੂਰ ਉੱਪਰ ਮੈਨੇਜਰ ਨੂੰ ਮਿਲੋ ਜਾ ਕੇ, ਉਹਨੂੰ ਤੁਸੀਂ ਸਾਸਰ ਕਰਦੇ ਫਿਰਦੇ ਆ। ਆ ਜਿਹੜੇ ਪੱਗ ਬੰਨ੍ਹ ਕੇ ਸਾਡੇ ਮੁੰਡੇ ਕੁੜੀਆਂ ਪੰਜਾਬੀ ਦੀਆਂ ਧੀਆਂ ਖੜੇ, ਇਹਨਾਂ ਨਾਲ ਬਕਵਾਸ ਕਰਦੇ ਆ। ਐਡੇ ਸੂਰਮੇ ਤਾਂ ਉਹਨਾਂ ਲੜੋ ਜਾ ਕੇ ਜਿਹੜਾ ਉੱਪਰ ਮੈਨੇਜਰ ਬੈਠਾ। ਫਿਰ ਮੈਨੂੰ ਕਹਿੰਦੇ ਆਹੋ ਤੇਰੀ ਇਹ ਤਾਂ ਗੱਲ ਸਹੀ ਆ। ਮੈਂ ਕਿਹਾ ਦੇਖੋ ਇਹ ਬੱਚੇ ਆ, ਇਹ ਕੰਮ ਕਰਦੇ ਆ, ਇਹਨਾਂ ਨੂੰ ਰੋਕਣਾ ਹੀ ਪੈਣਾ, ਇਹਨਾਂ ਦੀ ਡਿਊਟੀ ਆ। ਜਿਹੜਾ ਉੱਪਰ ਮੈਨੇਜਰ ਕੈਮਰੇ 'ਚ ਬੈਠਾ, ਨਹੀਂ ਤਾਂ ਉਹ ਇਹਨਾਂ ਨੂੰ ਜਲੀਲ ਕਰਦਾ, ਇਹਨਾਂ ਦੀਆਂ ਤਨਖਾਹਾਂ ਕੱਟ ਲੈਂਦਾ। ਤੇ ਤਨਖਾਹਾਂ ਕਿੰਨੀਆਂ ਕਿ ਇਹਨਾਂ ਦੀਆਂ? ਤੁਸੀਂ ਮੈਂ ਕਿਹਾ ਆਪਾਂ ਕਿਸਾਨ ਯੂਨੀਅਨ ਦੇ ਪ੍ਰਧਾਨ ਆ, ਆ ਇਹ ਵੀ ਕਿਸਾਨਾਂ ਦੇ ਬੱਚੇ, ਕਿਹਨਾਂ ਦੇ ਬੱਚੇ ਆ? ਫਿਰ ਕਹਿੰਦੇ ਆਹੋ ਗੱਲ ਤਾਂ ਤੇਰੀ ਠੀਕ ਆ। ਕਈ ਵਾਰੀ ਮੇਰੀ ਕਿਸਾਨ ਯੂਨੀਅਨ 'ਚ ਵੀ ਆਪਣੇ ਟੂਲ ਵਾਲੇ ਬੱਚਿਆਂ ਬੱਚੀਆਂ ਕਰਕੇ ਬਹਿਸ ਹੁੰਦੀ ਰਹਿੰਦੀ ਆ। ਸੋ ਮੈਂ ਤੁਹਾਨੂੰ ਇੱਜ਼ਤ ਦੇਣ ਆਇਆ, ਮਹਾਰਾਜਾ ਰਣਜੀਤ ਸਿੰਘ ਵਾਲੀ ਪੱਗ ਤੁਹਾਡੇ ਸਿਰ ਤੇ ਰੱਖਣ ਆਇਆ ਗਾ, ਸਾਂਭਣੀ ਨਹੀਂ ਸਾਂਭਣੀ ਤੁਹਾਡੀ ਮਰਜ਼ੀ ਆ।
ਬੋਲੇ ਸੋ ਨਿਹਾਲ।
ਜਿਹੜੇ ਵੀ ਪੰਦਰਾਂ ਮੁੰਡੇ ਇੱਥੇ ਕੰਮ ਕਰਦੇ, ਅੱਜ ਸਾਨੂੰ ਲਿਸਟ ਮਿਲ ਜਾਣੀ ਆ। ਇਹਨਾਂ ਦੀ ਇੱਜ਼ਤ ਦੇ ਰਾਖੇ ਅਸੀਂ ਆ। ਇਹਨਾਂ ਨੂੰ ਕੋਈ, ਇਹਨਾਂ ਕੁੜੀਆਂ ਨੂੰ ਮੁੰਡਿਆਂ ਨੂੰ ਜਿਹੜੇ ਪੰਦਰਾਂ ਮੇਰੀ ਯੂਨੀਅਨ 'ਚ ਹੋਣਗੇ, ਇਹਨਾਂ ਨੂੰ ਕਿਸੇ ਨੇ ਵੀ ਹੱਥ ਲਾਇਆ ਤੇ ਅਸੀਂ ਸ਼ਰੇਆਮ ਇੱਥੇ ਜੁੱਤੀ ਫੇਰਾਂਗੇ। ਮੈਂ ਪਹਿਲਾਂ ਵੀ ਇੱਕ ਟੂਲ ਤੇ ਕਿਹਾ ਸੀ, ਨਿੱਜਰਪੁਰਾ ਟੂਲ ਤੇ, ਉਦੋਂ ਪੱਤਰਕਾਰਾਂ ਕਈਆਂ ਨੇ ਮੇਰੀ ਗੱਲ ਦਾ ਗੁੱਸਾ ਕੀਤਾ ਸੀ। ਮੁੜ ਕੇ ਮੈਨੂੰ ਭਾਜੀ ਇੱਦਾਂ ਨਾ ਕਿਹਾ ਕਰੋ। ਮੈਂ ਕਿਹਾ ਜਿਹਨੇ ਸਾਡੀ ਕੁੜੀ ਦੀ ਚੁੰਨੀ ਨੂੰ ਹੱਥ ਲਾਇਆ, ਅਸੀਂ ਗੁੱਟ ਵੱਢ ਕੇ ਲੈ ਜਾਣੇ ਆ, ਫੇਰ ਇਹਨਾਂ ਕੋਲ ਦੱਸਿਆ ਨਹੀਂ। ਜਿਹੜਾ ਸਾਡੇ ਇੱਥੇ ਟੂਲ ਤੇ ਕੰਮ ਕਰਨ ਵਾਲੇ ਮੁੰਡੇ ਦੇ ਗਲ ਪੈ ਕੇ ਵੀਡੀਓ ਪਾਊਗਾ, ਅਸੀਂ ਚੱਕ ਕੇ ਲੈ ਜਾਣਾ। ਤੁਸੀਂ ਜਿਹੜੀ ਕਾਨੂੰਨੀ ਕਾਰਵਾਈ ਸਾਡੇ ਖਿਲਾਫ ਕਰਾਉਣੀ ਹੋਈ ਕਰਾ ਦਿਓ। ਅਸੀਂ ਜੇਲ੍ਹਾਂ ਹੀ ਕੱਟਦੇ ਆਏ ਆ ਤੇ ਸਾਡੇ ਨਾਲ ਵੀ ਉਹ ਆ ਜਿਹੜੇ ਆਪਣੇ ਲੋਕਾਂ ਪਿੱਛੇ ਜੇਲ੍ਹਾਂ ਕੱਟਣ ਨੂੰ ਤਿਆਰ ਆ। ਪਰ ਦੁੱਖ ਉਦੋਂ ਹੁੰਦਾ ਜਦੋਂ ਆਪਣੇ ਲੋਕ ਆਪਣੀ ਇੱਜ਼ਤ ਆਪ ਹੀ ਨਹੀਂ ਕਰਾਉਂਦੇ। ਤੁਸੀਂ ਪੰਦਰਾਂ ਜਾਣੇ ਇੱਥੇ ਜਿਹੜੇ ਆ, ਤੁਸੀਂ ਟੀਸੀ ਲੱਗੇ ਆ, ਜਾਂ ਤੁਹਾਡਾ ਹੱਕ ਬਣਦਾ ਤੁਹਾਨੂੰ ਪ੍ਰਮੋਸ਼ਨਾਂ ਮਿਲਣੀਆਂ। ਤੁਸੀਂ ਆਪਣੀ ਸਿੱਖਾਂ ਦੀ, ਪੰਜਾਬੀਆਂ ਦੀ ਕੁੜੀਆਂ ਮੁੰਡੇ, ਚਾਹੇ ਉਹ ਜਿੱਦਾਂ ਹੁਣ ਇਹ ਨਾ ਸੋਚਿਓ ਮੈਂ ਇਕੱਲੇ ਸਿੱਖਾਂ ਦੀ ਗੱਲ ਕਰਦਾ, ਮੰਗਾ ਮੇਰਾ ਭਰਾ ਵਾ, ਇਹ ਵੀ ਇੱਥੇ ਲੋਕਲ ਇੱਥੇ ਹੀ ਰਹੂਗਾ। ਜਿਹੜੇ ਵੀ ਧਰਮ ਦਾ ਮੁੰਡਾ, ਅਣਖ ਜਿਹੜੀ ਹੁੰਦੀ ਨਾ, ਅਣਖ ਅਣਖ ਜ਼ਰੂਰੀ ਆ। ਮੈਨੂੰ ਧਰਮ ਦਾ, ਚਾਹੇ ਉਹ ਮੁਸਲਮਾਨ ਹਿੰਦੂ, ਮੈਨੂੰ ਇਸ ਗੱਲ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਲੈਣ ਦੇਣਾ ਵੀ ਅਣਖ ਕਿੰਨੀ ਕੁ ਆ। ਸਾਡੇ ਗੁਰੂ ਗੋਬਿੰਦ ਸਿੰਘ ਨੇ ਮੈਨੂੰ ਅਣਖ ਦਾ ਰਾਹ ਦੱਸਿਆ ਤੇ ਮੈਂ ਤੁਹਾਨੂੰ ਦੱਸਣ ਆਇਆ। ਸੋ ਮੇਰੀ ਗੱਲ ਤੇ ਗੌਰ ਕਰਨਾ ਨਹੀਂ ਕਰਨਾ ਤੁਹਾਡੀ ਇਹ ਨਿੱਜੀ ਜ਼ਿੰਮੇਵਾਰੀ ਆ। ਜੇ ਤਾਂ ਇੱਜ਼ਤ ਕਰਾਉਣੀ ਆ ਇਹਨਾਂ ਵੱਡੀਆਂ ਫਰਮਾਂ ਤੋਂ, ਇਹਨਾਂ ਲੋਕਾਂ ਤੋਂ, ਤੇ ਭਾਈ ਆਪਾਂ ਨੂੰ ਇਕੱਠੇ ਹੋਣਾ ਪੈਣਾ, ਸੰਗਠਿਤ ਹੋਣਾ ਪੈਣਾ। ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਤੁਸੀਂ ਥਾਣੇ ਇੱਕ ਜਾਣਾ ਜਾਇਓ, ਤੁਹਾਡੀ ਕਦਰ ਨਹੀਂ ਹੋਣੀ। ਉਹੀ ਪੰਦਰਾਂ ਵੀਹ ਜਾਣੇ ਯੂਨੀਅਨ ਦੇ ਝੰਡੇ ਲੈ ਕੇ ਜਾਓਗੇ, ਜੇ ਤੁਹਾਨੂੰ ਅਗਲੇ ਨੇ ਕੁਰਸੀ ਨਾ ਦਿੱਤੀ ਤਾਂ ਮੈਨੂੰ ਕਿਹੋ।
ਪਰ ਝੰਡਾ ਕਿਹਦੀ ਯੂਨੀਅਨ ਦਾ ਵੀ ਜ਼ਰੂਰੀ ਆ ਵੀ ਤੁਹਾਡਾ ਪ੍ਰਧਾਨ ਕੌਣ ਆ। ਜੇ ਤੁਹਾਡਾ ਪ੍ਰਧਾਨ ਹੀ ਲੱਲੂ ਆਪ ਹੀ ਡਰਦਾ, ਫਿਰ ਉਹ ਤੁਹਾਨੂੰ ਇੱਜ਼ਤ ਦਵਾ ਲੂਗਾ, ਤੇ ਜੇ ਤੁਹਾਡਾ ਪ੍ਰਧਾਨ ਆਪ ਵਧੀਆ, ਫਿਰ ਤੁਹਾਨੂੰ ਇੱਜ਼ਤ ਦਵਾਊਗਾ। ਇੱਜ਼ਤ ਲੈਣੀ ਤੁਹਾਡੇ ਹੱਥ ਆ, ਇੱਜ਼ਤ ਲੈ ਕੇ ਹੰਕਾਰ ਚ ਆਉਣਾ ਉਹ ਵੀ ਤੁਹਾਡੀ ਗੱਲ ਆ। ਜਿੱਦਾਂ ਕਈ ਟੂਲਾਂ ਤੇ ਮੈਂ ਉਹ ਢਲਵਾਂ ਟੂਲ ਵਾਲੇ ਆਪਣੇ ਮੁੰਡੇ ਆ, ਉਹਨਾਂ ਨੂੰ ਇੱਜ਼ਤ ਦਵਾਈ, ਉੱਥੇ ਉੱਥੇ ਉਹ ਜ਼ਿਆਦਾ ਹੀ ਕਰਨ ਲੱਗ ਗਏ। ਫਿਰ ਮੈਂ ਕਿਹਾ ਵੀ ਨਾ, ਤੁਹਾਨੂੰ ਕੋ ਅੱਜ ਸਾਰੇ ਤੁਹਾਡੀ ਇੱਜ਼ਤ ਕਰਦੇ ਆ, ਇਹਨੂੰ ਇੱਜ਼ਤ ਨੂੰ ਪਹੁੰਚਾਉਣਾ ਸਾਡਾ ਕੰਮ ਆ। ਜਿੰਨੀ ਤੁਹਾਨੂੰ ਸਤਿ ਸ੍ਰੀ ਅਕਾਲ ਇੱਜ਼ਤ ਮਿਲਣੀ, ਉਹਨੂੰ ਪਹੁੰਚਾਓ। ਸੂਰਮਾ ਅੱਜ ਕੱਲ੍ਹ ਦੋ ਚਾਰ ਪਰਚਿਆਂ ਤੋਂ ਬਾਅਦ ਨਿਆਣੇ ਬੜੀ ਫੁਕਰੀ ਮਾਰਨ ਲੱਗ ਪੈਂਦੇ, ਮੈਂ ਬਦਮਾਸ਼ ਬਣ ਗਿਆ, ਦੋ ਕੁ ਪਰਚੇ ਲੈ ਕੇ ਨਾ ਚੌੜੇ ਹੋ ਕੇ ਤੁਰ ਪੈਣਗੇ। ਨਹੀਂ, ਫੁਕਰੀ ਜਿੰਨਾ ਤੁਸੀਂ ਦਲੇਰ ਆ ਉਨੀ ਨਿਮਰਤਾ ਲਿਆਓ। ਜਿੰਨਾ ਤੁਹਾਡਾ ਵੱਡਾ ਰੁਤਬਾ, ਜਿੰਨਾ ਤੁਹਾਡਾ ਨਾਮ ਹੈ, ਕਈ ਵਾਰੀ ਕਹਿੰਦਾ ਉਹਨਾਂ ਵੀ ਤੁਹਾਡੇ ਤੋਂ ਉੱਚੇ ਨੇ ਉੱਚੇ ਨੇ ਤੁਹਾਡੀ ਇੱਜ਼ਤ ਤਾਂ ਕਰਨੀ ਆ ਜੇ ਤੁਸੀਂ ਆਪਣੇ ਤੋਂ ਨੀਵੇਂ ਦੀ ਕਰਦੇ। ਇੱਜ਼ਤ ਵੀ ਕਰਨੀ, ਪਰ ਆਪਣੇ ਹੱਕ ਆਪਣੀ ਇੱਜ਼ਤ ਵਾਸਤੇ ਸੂਰਮਿਆਂ ਵਾਂਗੂ ਖੜੇ ਵੀ ਹੋਣਾ। ਕਈ ਡਰ ਜਾਂਦੇ ਆ, ਭਾਜੀ ਸਾਨੂੰ ਹਟਾ ਨਾ ਦੇਣ। ਮੈਂ ਕਿਹਾ ਮੇਰੀ ਯੂਨੀਅਨ ਚ ਆ ਜਾਓ, ਜਿੰਨਾ ਚਿਰ ਤੇਰੀ ਉਮਰ ਹੋਈ ਓਨੀ ਤਨਖਾਹ ਸਾਰੀ ਜ਼ਿੰਦਗੀ ਦੂੰ ਜੇ ਤੈਨੂੰ ਕੋਈ ਹਟਾ ਜਾਵੇ। ਕੋਈ ਵੀ ਯੂਨੀਅਨ ਚ ਅੱਜ ਵੀ ਮੈਂ ਕਹਿ ਕੇ ਚੱਲਿਆ, ਯੂਨੀਅਨ ਚ ਪੰਦਰਾਂ ਬੰਦੇ ਆ, ਜ਼ਿੰਦਗੀ 'ਚ ਇਹ ਟੂਲ ਭਾਵੇਂ ਕੰਪਨੀ ਜਿਹੜੀ ਆਈ ਜਾਵੇ ਜਾਂ ਉਹਨੂੰ ਹਟਣ ਨਹੀਂ ਦਿੰਦਾ। ਪਰ ਇੱਕੋ ਗੱਲ ਯਾਦ ਰੱਖੋ, ਇਹ ਨਹੀਂ ਵੀ ਤੁਸੀਂ ਜਿੱਦਾਂ ਉਹ ਆਪਣਾ ਮੈਨੇਜਰ ਯਾਦਵਿੰਦਰ ਵਾਂਗੂ ਵੀ ਤੁਸੀਂ ਆਪ ਹੀ ਪੈਸੇ ਇਕੱਠੇ ਕਰਨ ਦੇ ਚੱਕਰ 'ਚ ਵੀਡੀਓ ਤੁਹਾਡੀਆਂ ਬਣ ਜਾਣ, ਲੋਕਾਂ ਕੋਲ ਪੈਸੇ ਲੈਂਦੇ ਦੀਆਂ ਸ਼ਰੇਆਮ, ਉਹ ਕੰਮ ਨਾ ਕਰਿਓ। ਫਿਰ ਜਥੇਬੰਦੀ ਨਹੀਂ ਤੁਹਾਡੀ ਮਦਦ ਕਰੂ। ਜਥੇਬੰਦੀ ਉਹਨਾਂ ਚਿਰ ਤੁਹਾਡੇ ਨਾਲ ਆ ਜਿੰਨਾ ਚਿਰ ਤੁਸੀਂ ਸਹੀ ਆ। ਤੁਹਾਡੀਆਂ ਪ੍ਰਮੋਸ਼ਨਾਂ ਤੁਹਾਡਾ ਹੱਕ ਆ, ਤੁਹਾਡੀ ਤਨਖਾਹ ਵਧਣਾ ਤੁਹਾਡਾ ਹੱਕ ਆ। ਚਾਹੇ ਮੈਨੇਜਰ ਆ, ਜੇ ਉਹ ਬਾਹਰਲੀ ਸਟੇਟ ਤੋਂ ਆਇਆ, ਉਹਨੂੰ ਤੁਹਾਨੂੰ ਇੱਜ਼ਤ ਦੇਣੀ ਹੀ ਪੈਣੀ। ਤੁਹਾਡਾ ਇੱਜ਼ਤ ਤੁਹਾਡਾ ਹੱਕ ਆ। ਜਿੱਦਾਂ ਇਹ ਦੱਸਦੇ ਆ ਵੀ ਉੱਪਰਲੀ ਪੋਸਟ ਤੇ ਮੁੰਡਾ ਪੰਜਾਬੀ ਕੋਈ ਨਹੀਂ, ਸਾਰੇ ਟੀਸੀ ਆ। ਕਿਉਂ? ਪੰਜਾਬੀਆਂ 'ਚ ਕੁਆਲਿਟੀ ਹੈ ਨਹੀਂ, ਸਾਡੇ 'ਚ ਕਿਹੜੀ ਘਾਟ ਆ ਵੀ ਬਾਹਰੋਂ ਆਏ ਜੇ ਇਹਨਾਂ ਟੈਂਡਰ ਲਿਆ ਤਾਂ ਅਸੀਂ ਜਿਹੜੇ ਸਿੱਖ ਆ ਜਾਂ ਅਸੀਂ ਜਿਹੜੇ ਪੰਜਾਬੀ ਉੱਪਰਲੀ ਪੋਸਟ ਤੇ ਕੰਮ ਨਹੀਂ ਕਰ ਸਕਦੇ। ਸਾਡੇ 'ਚ ਇੱਕੋ ਘਾਟ ਆ, ਅਸੀਂ ਇਕੱਠੇ ਨਹੀਂ। ਉਹਨਾਂ ਦੀ ਉਹਨਾਂ ਦੀ ਦੇਖੋ ਫਿਤਰਤ, ਉਹ ਆਪਣੇ ਜਿਹੜੇ ਅਠਾਰਾਂ ਵੀਹ ਬੰਦੇ ਆ ਪੂਰੇ ਸਕੇ ਆ ਉਹਨਾਂ ਦੇ, ਤੇ ਤੁਸੀਂ ਪੰਦਰਾਂ ਹੀ ਆਪਸ 'ਚ ਸਕੇ ਨਹੀਂ ਇੱਕ ਦੂਜੇ ਦੇ। ਉਹ ਜਿੱਥੋਂ ਵੀ ਫਰਮ ਆਈ ਉਹ ਆਪਣੇ ਬੰਦੇ ਲੈ ਕੇ ਆਈ ਤੇ ਆਪਣੇ ਬੰਦਿਆਂ ਦੀ ਪੂਰੀ ਇੱਜ਼ਤ ਕਰਾਈ ਉਹਨਾਂ ਨੇ, ਤੇ ਤੁਹਾਡੇ ਕੋਲ ਆਪਣੀਆਂ ਧੀਆਂ ਦੀ ਇੱਜ਼ਤ ਨਹੀਂ ਕਰਾਈ ਜਿਹੜੇ ਟੂਲ ਤੇ ਕੰਮ ਕਰਦੇ। ਇਹ ਜਿਹੜੀ ਕਮੀ ਤੁਹਾਡੇ ਪੰਦਰਾਂ 'ਚ ਵੀ ਸੀ, ਤੁਸੀਂ ਵੀ ਇੱਕ ਲੱਲੂ ਜੇ ਮੈਨੇਜਰ ਦੀ ਚਮਚਾਗਿਰੀ ਦੇ ਵਿੱਚ ਭੁੱਲ ਜਾਂਦੇ ਆ ਵੀ ਇਹ ਜਿਹੜੀਆਂ ਧੀਆਂ ਤੁਹਾਡੀਆਂ ਹੀ ਭੈਣਾਂ। ਇੱਕ ਮੇਰੀ ਗੱਲ ਯਾਦ ਰੱਖਿਓ, ਜਿਹੜਾ ਮੈਨੇਜਰ ਦਾ ਚਮਚਾ ਬਣ ਕੇ ਇੱਕ ਜਿਹੜਾ ਮੁੰਡਾ ਵਾ ਉਹਦੀ ਬੇਇੱਜ਼ਤੀ ਆਪਣੇ ਪੰਜਾਬੀ ਦੀ ਕਰਾਉਂਦਾ, ਇੱਜ਼ਤ ਉਹਦੀ ਵੀ ਨਹੀਂ ਹੋਣੀ। ਨਵੇਂ ਵਾਲੇ ਉਹਨੇ ਜਦੋਂ ਨਵੀਂ ਕੰਪਨੀ ਆਉਣੀ ਆ, ਜਿਹੜਾ ਅੱਜ ਮੈਨੇਜਰ ਨੇ ਦੂਜਾ ਚਮਚਾ ਪੱਟ ਲੈਣਾ, ਉੱਥੇ ਤੁਹਾਡੇ ਵਰਗੇ ਜਾਂ ਆਮ ਜਿਹੜੇ ਬੰਦੇ ਜਿਹੜੇ ਵੀ ਮੈਨੇਜਰਾਂ ਦੇ ਚਮਚੇ ਬਣਦੇ ਆ, ਇਹੋ ਜਿਹੇ ਬੰਦੇ ਹਰੇਕ ਟੂਲ ਤੇ ਹੁੰਦੇ ਆ। ਪਰ ਜਦੋਂ ਮੈਨੂੰ ਮੁੰਡੇ ਦੱਸਦੇ ਆ, ਫਿਰ ਮੈਂ ਉਹਨੂੰ ਜਾ ਕੇ ਕਹਿੰਦਾ ਗੱਲ ਸੁਣੋ ਓਏ, ਇਹ ਮੈਨੇਜਰ ਦੀ ਚਮਚਾਗਿਰੀ ਕਰਨ ਨਾਲੋਂ ਆਪਣੇ ਲੋਕਾਂ ਦਾ ਸਕਾ ਬਣ, ਤੈਨੂੰ ਦੂਜੀ ਦੁੱਗਣੀ ਇੱਜ਼ਤ ਦਵਾਵਾਂਗੇ, ਤੇਰੀ ਦੁੱਗਣੀ ਤਨਖਾਹ ਵੀ ਵਧਾਵਾਂਗੇ, ਪਰ ਆਪਣੇ ਲੋਕਾਂ ਦਾ ਸਕਾ ਬਣ। ਉਹ ਜਿਹੜੀ ਸਾਲ ਵਾਸਤੇ ਕੰਪਨੀ ਆਉਣੀ ਆ ਇਹਨੇ ਚੱਲ ਜਾਣਾ, ਤੁਸੀਂ ਤਾਂ ਸਾਰੀ ਜ਼ਿੰਦਗੀ ਇੱਥੇ ਰਹਿਣਾ। ਸੋ ਜੇ ਸਾਰੀ ਜ਼ਿੰਦਗੀ ਟੂਲ ਤੇ ਰਾਜੇ ਬਣ ਕੇ ਕੰਮ ਕਰਨਾ ਤੇ ਇਕੱਠੇ ਹੋ ਜਾਓ, ਸੰਗਠਿਤ ਹੋ ਜਾਓ, ਨਹੀਂ ਤਾਂ ਇਹ ਛਿੱਤਰ ਪੈਂਦੇ ਹੀ ਰਹਿਣੇ ਆ। ਕਦੀ ਕੋਈ ਯੂਨੀਅਨ ਵਾਲਾ ਧੀਆਂ ਨੂੰ ਮੁੰਡਿਆਂ ਨੂੰ ਗਾਲਾਂ ਕੱਢ ਜਾਂਦਾ, ਕਦੀ ਮੈਨੇਜਰ ਇਹ ਤੁਹਾਨੂੰ ਗਾਲਾਂ ਕੱਢ ਜਾਂਦਾ। ਇਹਦਾ ਕਾਰਨ ਇੱਕੋ ਆ, ਤੁਸੀਂ ਇਕੱਠੇ ਨਹੀਂ।
ਅੱਜ ਇੱਥੇ ਤਾਂ ਤੁਸੀਂ ਪੰਦਰਾਂ ਜਾਣੇ ਆ, ਭਗਵੰਤ ਆ, ਇਹਦੇ ਕੋਲ ਇੱਕ ਸੌ ਵੀਹ ਤੀਹ ਜਾਣੇ ਆ ਨਾ ਉੱਥੇ ਢਲਵਾਂ ਟੂ, ਸੌਰੀ ਢਲਵਾਂ ਨਹੀਂ, ਲੁਧੀ ਲਾਡੋਵਾਲ ਲੁਧਿਆਣੇ ਟੂਲ ਤੇ। ਇਹ ਹੁਣ ਉੱਥੇ ਪ੍ਰਧਾਨ ਆ, ਇਹਨੂੰ ਕੋਈ ਵੀ ਦਿੱਕਤ ਆਉਂਦੀ ਇਹਨੂੰ ਪੁੱਛੋ, ਅਸੀਂ ਮਿੰਟ 'ਚ ਬੰਦੇ ਭੇਜ ਦਈਦੇ, ਮਿੰਟ 'ਚ ਪਹੁੰਚ ਜਾਈਦਾ। ਰਾਤੀ ਨਿੱਜਰਪੁਰੇ ਪ੍ਰਧਾਨ ਉੱਥੇ ਲਾਉਣਾ ਜੇ, ਉਹਦਾ ਫੋਨ ਆਇਆ ਵੀ ਲੁਧਿਆਣੇ ਇੱਦਾਂ ਕਰਕੇ ਕੋਈ ਝਗੜਾ ਹੋ ਗਿਆ, ਰਾਤ ਹੀ ਨਾ ਮੈਂ ਬੱਲੀ ਉਹਨਾਂ ਨੂੰ ਫੋਨ ਕੀਤਾ, ਜਾਓ ਇਹ ਰਾਤ ਹੀ ਜਾ ਕੇ ਆਏ। ਦੇਖੋ ਲੋਕ ਤੁਹਾਡੀ, ਸਾਡੇ ਕੋਲੇ ਬੰਦਿਆਂ ਦੀ ਕੋਈ ਘਾਟ ਨਹੀਂ, ਪਾਵਰ ਦੀ ਕੋਈ ਘਾਟ ਨਹੀਂ, ਸਿਰਫ ਇੱਕੋ ਘਾਟ ਆ ਵੀ ਤੁਸੀਂ ਆਪਣੇ ਲੋਕਾਂ ਦੇ ਸਕੇ ਨਹੀਂ ਹੁੰਦੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਡੋਗਰਿਆਂ ਦੀ ਗਦਾਰੀ ਕਰਕੇ ਗਿਆ, ਨਹੀਂ ਤਾਂ ਸਾਡਾ ਰਾਜਾ ਜਾਂਦਾ ਨਹੀਂ ਸੀ। ਤੇ ਹੁਣ ਡੋਗਰੇ ਨਾ ਬਣਿਓ, ਸੂਰਮੇ ਬਣ ਕੇ ਰਹੋ। ਤੁਹਾਡੇ ਚੋਂ ਜਿਹੜਾ ਡੋਗਰਾ ਬਣ ਗਿਆ ਤਾਂ ਅਸੀਂ ਆਪਣੀ ਇੱਜ਼ਤ ਤੁਸੀਂ ਆਪ ਹੀ ਖਰਾਬ ਕਰ ਲੈਣੀ। ਸੋ ਇਹ ਗੱਲ ਮੇਰੀ ਧਿਆਨ 'ਚ ਰੱਖਿਓ। ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਤੇ ਮੇਰੀ ਜਥੇਬੰਦੀ ਨੂੰ ਟਾਈਮ ਦਿੱਤਾ। ਅੱਜ ਅਸੀਂ ਪੰਦਰਾਂ ਜਾਣੇ ਇੱਥੇ ਯੂਨੀਅਨ ਚ ਲਾ ਜਾਣੇ ਆ, ਉਹਨਾਂ ਦੀ ਹਰੇਕ ਤਰ੍ਹਾਂ ਦੀ ਜ਼ਿੰਮੇਵਾਰੀ ਮੇਰੀ ਆ, ਮੇਰੀ ਜਥੇਬੰਦੀ ਦੀ ਆ। ਮੈਨੇਜਰ ਜਿਹੜਾ ਪ੍ਰਧਾਨ ਆ, ਜੇ ਪ੍ਰਧਾਨ ਦੀ ਮੈਨੇਜਰ ਨਾਲ ਜ਼ਿਆਦਾ ਨਾ ਚੱਲੂਗੀ ਤਾਂ ਤਾਂ ਸਾਨੂੰ ਆ ਕੇ ਫੜ ਲਿਓ ਵੀ ਇੱਕ ਬੰਨੇ ਪ੍ਰਧਾਨ ਬੈਠਾ, ਇੱਕ ਬੰਨੇ ਮੈਨੇਜਰ ਬੈਠਾ। ਸਾਡੇ ਪ੍ਰਧਾਨ ਨੇ ਸਦਾ ਰਹਿਣਾ, ਮੈਨੇਜਰ ਨੇ ਸਾਲ ਵਾਸਤੇ ਆਉਣਾ। ਜਿਹੜੀ ਇਹ ਕੰਪਨੀ ਆ ਉਹਨੇ ਪ੍ਰਧਾਨ ਮੈਨੇਜਰ ਨੂੰ ਇੱਜ਼ਤ ਦਿਵਾਉਣੀ, ਮੈਂ ਆਪਣੇ ਪ੍ਰਧਾਨ ਨੂੰ ਦਿਵਾਉਣੀ। ਸੋ ਜੇ ਤਾਂ ਇੱਜ਼ਤ ਲੈਣੀ ਆ, ਰਾਜੇ ਬਣ ਕੇ ਰਹਿਣਾ, ਇਹ ਤੁਹਾਡੇ ਹੱਥ 'ਚ ਆ। ਮੇਰੀ ਗੱਲ ਪੱਲੇ ਬੰਨ੍ਹ ਲਿਓ ਤੇ ਇੱਥੇ ਰਾਜ ਕਰੋ। ਕੰਪਨੀਆਂ ਸਾਲ ਬਾਅਦ ਆ ਬਦਲਣੀਆਂ, ਇਹ ਟੂਲ ਇੱਥੇ ਰਹਿਣਾ, ਤੁਸੀਂ ਇੱਥੇ ਰਹਿਣਾ। ਆਪਾਂ ਰਾਜ ਕਰਨਾ ਵਾ, ਆਪਾਂ ਰਾਜਿਆਂ ਦੇ ਖਾਨਦਾਨ ਚੋਂ ਆ। ਜਦੋਂ ਘਰੋਂ ਤਿਆਰ ਹੋ ਕੇ ਨਿਕਲਣਾ, ਤੁਸੀਂ ਇਹ ਸੋਚ ਕੇ ਆਉਣਾ ਵੀ ਟੂਲ ਦੇ ਮਾਲਕ ਅਸੀਂ ਆ, ਇਹ ਕੰਪਨੀ ਸਾਲ ਵਾਸਤੇ ਆਈ ਆ ਬਸ। ਦੂਜੇ ਨੰਬਰ ਤੇ ਕੋਈ ਉਹੋ ਜਿਹੀ ਚੋਰੀ ਚਕਾਰੀ ਨਹੀਂ ਕਰਨੀ ਵੀ ਤੁਹਾਡੀ ਵੀਡੀਓ ਬਣ ਜੇ। ਕਈ ਟੂਲਾਂ ਤੇ ਜਿਹੜੇ ਆਪਣੇ ਪੰਜਾਬੀ ਮੁੰਡੇ ਆ ਉਹ ਇਦਾਂ ਦੀ ਬਦਤਮੀਜ਼ੀ ਕੈਮਰੇ ਮੂਹਰੇ ਕਰ ਲੈਂਦੇ ਆ, ਫਿਰ ਯੂਨੀਅਨ ਉੱਥੇ ਝੂਠੀ ਪੈ ਜਾਂਦੀ, ਫਿਰ ਮੈਂ ਮਦਦ ਨਹੀਂ ਕਰਦਾ। ਹਾਂ, ਤੁਹਾਨੂੰ ਕੋਈ ਗਲਤ ਕਹਿੰਦਾ, ਗਾਲ ਕੱਢਦਾ, ਭਾਵੇਂ ਮੈਨੇਜਰ ਆ, ਟੀਐਮ, ਜੀਐਮ ਜਿਹੜਾ ਵੀ ਆ, ਭਾਵੇਂ ਕੰਪਨੀ ਦਾ ਮਾਲਕ ਆ, ਸਾਨੂੰ ਕੋਈ ਪਰਵਾਹ ਨਹੀਂ, ਤੁਹਾਡੇ ਸਾਹਮਣੇ ਬਿਠਾ ਲਾਂਗੇ ਪੈਰਾਂ।